ਤੇ ਆ ਸਾਰੀ ਤੋਕੜਾਂ ਗੱਬਣਾ ਨੇ ਚੰਗੇ ਰਿਕਾਰਡ ਵਾਲੀਆਂ।
ਹਾਈਟ ਦੇਖ ਲਾ ਕਿੰਨੀ ਕਰੂਗੀ ਇਹ, ਮੰਨ ਕੇ ਪਿਛਲੇ ਸੂਏ ਦੀ ਇਹਦੀ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਪਿੰਡ ਲੋਹਾ ਖੇੜਾ ਸਮਰਾ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਅੱਠ ਤਾਂ ਦਿਖਾ ਦਾਂਗੇ ਤੋਕੜ ਗੱਬਣ ਫੁੱਲ ਟੌਪ ਕੁਆਲਿਟੀ ਚ, ਤਾਜ਼ੀਆਂ ਜਿਹੜੀਆਂ ਕਹਿੰਦੇ ਵੀ ਤਿੰਨ ਚਾਰ ਲੱਖ ਦੇ ਆਟੇ ਬਟੇ ਵਿਕੀਆਂ ਹੋਈਆਂ। ਦੋ ਤਾਜ਼ੀਆਂ ਝੋਟੀਆਂ ਦਿਖਾਵਾਂਗੇ ਚੰਗੀਆਂ, ਇੱਕ ਦਿਖਾਵਾਂਗੇ ਸੱਜਣੋ ਵੱਛੀ, ਕਹਿੰਦੇ ਕੱਦ ਕਾਠ ਚੰਗਾ, ਐਚ ਐਫ ਦੇ ਪੇਟ ਚੋਂ ਐ ਮੰਨ ਲਓ ਵੀ ਜਰਸੀ ਦਾ ਸੀਮਨ ਲਾ ਕੇ ਕੱਢੀ ਹੋਈ ਆ, ਕਿਉਂਕਿ ਉਹਦੇ ਫਾਇਦੇ ਇਹ ਹੋ ਜਾਂਦੇ ਆ, ਦੁੱਧ ਵੀ ਗਾੜਾ ਪਾਊਗੀ ਤੇ ਬਾਕੀ ਗੱਲਬਾਤ ਵੀ ਓਕੇ ਦੀ ਰਿਪੋਰਟ ਆ ਹਰੇਕ ਪਾਸੇ ਤੋਂ। ਬਾਕੀ ਪ੍ਰਦੀਪ ਨਾਲ ਕਰਾ ਦਾਂ ਗੱਲਬਾਤ। ਹੋਰ ਪ੍ਰਦੀਪ ਕਿਵੇਂ ਆ?
ਬਹੁਤ ਵਧੀਆ ਵੀਰੇ, ਕਿਰਪਾ।
ਚੜ੍ਹਦੀ ਕਲਾ।
ਹਾਂ ਹਾਂ
ਫਿਰ ਗਾਈ ਤੋਂ ਕਰ ਲਈਏ ਸ਼ੁਰੂ, ਤੇ ਇਦੋਂ ਬਾਅਦ ਜਿਹੜਾ ਤੋਕੜਾ ਗੱਬਣਾ ਦਿਖਾਵਾਂਗੇ ਉਹ ਅੰਦਰ ਖੜੀਆਂ।
ਹਾਂ ਕਰ ਲਓ ਬਾਈ। ਤੋਕੜਾਂ ਗੱਬਣਾ ਬਾਈ ਜਿੰਨੀਆਂ ਵੀ ਨੇ ਸਿਰੇ ਵਾਲੀਆਂ ਨੇ, ਜਿਹੜੀ ਕੋਈ ਸਾਢੇ ਚਾਰ ਦੀ ਵਿਕ ਕੇ ਗਈ ਹੋਈ ਆ, ਕੋਈ ਤਿੰਨ ਲੱਖ ਦੀ ਵਿਕ ਗਈ, ਵੀ ਬ੍ਰਾਂਡ ਨੇ। ਕਹਿਣ ਦਾ ਮਤਲਬ ਵੀ ਦੁੱਧ ਬਾਈ ਯਾਰ ਇੱਕ ਝੋਟੀ ਹੈਗੀ ਜਿਹੜੀ ਪੰਦਰਾਂ ਕੁ ਕਿਲੋ ਤੇ ਆ, ਇੱਕ ਅਠਾਰਾਂ, ਬਾਕੀ ਵੀਹ ਪਲੱਸ ਵਾਲੀਆਂ ਸਾਰੀਆਂ।
ਦੁੱਧ ਦੇ ਰਿਕਾਰਡ ਕਿੰਨੇ ਕਿੰਨੇ? ਵੀਹ ਤੋਂ ਬਾਹਰ ਵਾਲੀਆਂ ਸਾਰੀਆਂ।
ਹਾਂ ਬਾਈ ਦੱਸਣ ਦੀ ਜ਼ਰੂਰਤ ਨਹੀਂ, ਆਪ ਦੱਸੋ ਜਾਨਵਰ, ਕਿਉਂਕਿ ਜਿਹੜਾ ਸੋਨਾ ਸੋਨਾ ਥੋੜਾ ਜਿਹਾ ਹੁੰਦਾ, ਉਹਦੀ ਕੀਮਤ ਜ਼ਿਆਦਾ ਹੁੰਦੀ ਹੈ ਹਨਾ।
ਠੀਕ ਆ ਗੱਲ। ਸੋਨਾ ਸੋਨੇ ਦੇ ਭਾਅ ਤੇ ਚਾਂਦੀ ਚਾਂਦੀ ਦੇ।
ਵੇਚੇ ਆਪਾਂ ਅੱਜ ਤੱਕ ਤੈਨੂੰ ਪਤਾ ਬ੍ਰਾਂਡ ਹੀ ਆ, ਤੇ ਅਗਲਾ ਕਹਿਣ ਵਾਲੇ ਬਥੇਰੇ ਹੁੰਦੇ ਨੇ ਵੀ ਰੇਟ ਜ਼ਿਆਦਾ ਹੁੰਦਾ, ਪਰ ਆਪ ਵੀਹ ਦਿਨ ਉਹ ਡੈਡੀ ਕਰਕੇ ਮੰਨ ਲਾ ਵੀਹ ਦਿਨ ਕੰਮ ਬੰਦ ਰੱਖਿਆ ਤੇ ਫੋਨ ਮੈਨੂੰ ਸੌ ਆਉਂਦਾ ਹੁਣ ਵੀ ਬਾਈ ਯਾਰ ਮਾਲ ਜਿਹੜੇ ਨੇ ਬਾਈ ਚੰਗੇ ਜਾਨਵਰ ਦੇ ਸ਼ੌਕੀਨ ਉਹਨੇ ਚੰਗੇ ਹੀ ਲੈਣਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਹਾਂ
ਤੇ ਉਹੀ ਗੱਲ ਹੁੰਦੀ ਆ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ, ਉਹ ਸੀਨ ਹੋ ਜਾਂਦਾ।
ਹਾਂ ਹਾਂ
ਪਹਿਲਾਂ ਕਹਿ ਰਹੀ ਇਹਦੀ ਲੰਬਾਈ ਦਿਖਾ ਦੇ ਯਾਰ ਵੱਛੀ ਦੀ ਵੀ ਇਹ ਲੰਬੀ ਕਿੰਨੀ ਕਾ, ਉਦੋਂ ਬਾਅਦ ਇਹਦੇ ਆਰਡਰ ਵਾਲੇ ਪੱਖ ਤੇ ਆ ਜਾ ਤੇ ਫਿਰ ਇਹਦੇ ਸੁਭਾਅ ਵਾਲੇ ਪੱਖ ਤੇ ਆ ਜਾ। ਗੱਬਣ ਆ ਇਹ, ਆਹ ਸੀਨ ਆ ਲੈ ਗੱਬਣ ਦੀ ਤੁਹਾਨੂੰ ਚੇਪਾ ਲਾ ਦੇਣਾ।
ਸਿਰਾ ਚੀਜ਼ ਆ ਬਾਈ ਯਾਰ, ਕੋਈ ਰੱਸੀ ਪਾਉਣ ਦੀ ਜ਼ਰੂਰਤ ਨਹੀਂ।
ਚਬਾਈ ਤਾਂ ਐਨ ਮਾਰੂ ਜਮਾ।
ਇੱਕ ਬੰਦਾ ਕਹਿੰਦਾ ਹੁੰਦਾ GuRi ਵੀ ਇਹਨੇ ਤੀਹ ਕਿਲੋ ਦੁੱਧ ਦਿੱਤਾ, ਬਾਈ ਜੀ ਇਹਨੇ ਤੇਈ ਕਿਲੋ ਦੁੱਧ ਦਿੱਤਾ ਪਲੂਣ ਨੇ।
ਹਾਂਜੀ, ਦੰਦਾਂ 'ਚ ਕਿਵੇਂ ਪ੍ਰਦੀਪ?
ਦੰਦਾਂ ਦੀ ਬਾਈ ਛਿੱਗੀ ਆ, ਬਰੀਡ ਵਾਲੇ ਪੱਖ ਤੋਂ ਆਪਾਂ ਕ੍ਰਾਸ ਵੀ ਦੇਖ, ਜਰਸੀ ਵਾਲੇ ਚ ਦੇਖੀ ਕੁਆਲਿਟੀ ਦੇਖ ਕਿੰਨੀ ਆ, ਕੰਚ ਵਰਗੀ ਆ ਜਿੰਨੀ ਹੈਗੀ ਆ।
ਠੀਕ ਆ ਗੱਲ, ਠੀਕ ਆ ਗੱਲ।
ਤੇ
ਤੇ ਲੈ ਚੱਲ ਬਾਹਰ ਨੂੰ। ਸ਼ਾਈਨਿੰਗ ਵੀ ਫੁੱਲ ਆ, ਲੈਗ ਸਕੋਰ ਵਾਲੇ ਪੱਖ ਤੋਂ ਵੀ ਪੂਰੀ ਮਜ਼ਬੂਤ ਆ ਗਈ ਤੇ ਲੰਬੀ ਲੰਬੀ ਵੀ ਸੱਜਣੋਂ ਫੁੱਲ ਆ ਗਈ।
ਹੌਲੀ ਪੁੱਤ ਚੱਲ, ਚੱਲ ਪੁੱਤ ਚੱਲ।
ਇਹ ਆ ਗਈ ਜਿਵੇਂ ਦਾ ਮੌਸਮ ਆ ਨਾ ਅੱਗੇ, ਉਵੇਂ ਦੇ ਮੌਸਮ 'ਚ ਚੱਲਣ ਵਾਲੀ ਤੋਹਫਾ।
ਰੇਟ ਵੀ GuRi ਆਪਾਂ ਇਹੋ ਜਿਹੇ ਭਾਅ 'ਚ ਹੀ ਦੇ ਦੇਣੀ ਆ ਇਹ ਵੀ ਅਗਲਾ ਹੈਰਾਨ ਕਰਨ ਵਾਲੇ ਰੇਟ 'ਚ। ਅੱਗੇ ਪਿੱਛੇ ਦਾ ਅਡਰ ਆ, ਮੁੱਠੀ ਮੁੱਠੀ ਦਾ ਲੱਗਿਆ ਥਣ, ਕੁਆਲਿਟੀ ਵਾਲੇ ਪੱਖ ਤੋਂ ਕੋਈ ਬੰਦਾ ਇਹਨੂੰ ਮਾੜੀ ਨਹੀਂ ਕਹਿ ਸਕਦਾ।
ਠੀਕ ਆ ਗੱਲ। ਤੇ ਬਾਕੀ ਆਰਡਰ ਦੀ ਜੜ ਵਾਲੀ ਮਜ਼ਬੂਤ ਆ ਗਈ ਉੱਤੋਂ, ਕਿਉਂਕਿ ਮਜ਼ਬੂਤ ਜੜ ਵਾਲਾ ਆਰਡਰ ਹੀ ਕੰਮ ਕਰਦਾ। ਐ ਨੂੰ ਲੈ ਚੱਲ ਇੱਥੇ ਜੇ ਰੋਕ ਲਾ, ਇਹ ਇੱਥੇ ਇੱਥੇ ਰੋਕ ਲਾ, ਇੱਥੇ ਇੱਥੋਂ ਦਿਖਾ ਨਹੀਂ ਕਰੀ ਓਏ, ਤੇ ਇੱਥੋਂ ਦਿਖਾ ਖੜੀ ਯਾਰ, ਜਿਵੇਂ ਕਈ ਕ੍ਰਾਸ ਜੇ ਮੰਨਦੀ ਆ, ਜਿਵੇਂ ਲੇਵੇ ਵਾਲੇ ਪੱਖ ਤੋਂ ਤਾਂ ਐਂ ਲੱਗਦਾ ਜਿਵੇਂ ਗਿਰਲੈਂਡੋ ਹੁੰਦੀ ਆ ਇਹ ਚ।
ਰੋਕ ਲਾ ਪੁੱਤ, ਰੋਕ ਲਾ। ਇਹ ਅਸਲ ਨਾ ਹਾਂ ਹਾਂ ਇਹ ਬਈ ਪਤਾ ਕੀ ਆ, ਇਹ ਨਾ ਜਰਸੀ ਐਚ ਐਫ ਚੋਂ ਕੱਢੀ ਹੋਈ ਆ।
ਠੀਕ ਆ ਗੱਲ,
ਮੰਨ ਕੇ ਯਾਰ ਵੀ ਬ੍ਰਾਂਡ ਜਾਨਵਰ ਆ, ਵੀ ਜਿਹੜਾ ਵੀ ਅੱਜ ਆਪਾਂ ਇਹ ਨਹੀਂ ਕਹਿੰਦੇ ਲੋਕਾਂ ਵਾਂਗੂ ਬਾਈ ਜੀ ਇਹ ਤੀਹ ਕਿਲੋ ਦੇ ਦੂ, ਚਾਲੀ ਦੇ ਦੂ, ਨਹੀਂ ਵੀਰੇ, ਦੁੱਧ ਰੀਜਨਲ ਦੁੱਧ ਤੇਈ ਕਿਲੋ ਚੌਵੀ ਕਿਲੋ ਇਹ ਦੇਈ ਜਾਊਗੀ, ਠੀਕ ਹੈ ਨਾ।
ਠੀਕ ਆ ਗੱਲ, ਠੀਕ ਆ ਗੱਲ। ਘੁਮਾ ਦੇ ਕੇਰਾਂ ਹੋਰ ਘੁਮਾ ਦੇ ਆਈ ਉਰੋਂ,
ਬਾਕੀ ਬਾਈ ਸੁਭਾਅ ਵਾਲੇ ਪੱਖ ਤੋਂ ਇੰਨੀ ਕੁ ਵਧੀਆ ਹੈਗੀ ਵੀ ਆਪਾਂ ਜਿਵੇਂ ਚਾਹੇ ਯਾਰ ਉੱਪਰ ਨੀਚੇ ਬੰਦਾ ਬਹਿ ਜੇ।
ਉਹ ਆਪਾਂ ਚੈੱਕ ਕਰਾਈ ਦਿੱਤੀ ਤਕਰੀਬਨ। ਤੇ ਬਾਕੀ ਕੱਦ ਬੈੱਡ ਵਾਲੇ ਮਾਮਲੇ ਤੋਂ, ਸ਼ਾਈਨਿੰਗ ਵਾਲੇ ਤੋਂ, ਥਣ ਦੇ ਸਾਈਜ਼ ਤੋਂ, ਸੁਭਾਅ ਤੋਂ ਮਾੜੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਸੌ ਦੀ ਸੌ ਖਰੀ ਆ ਹਰੇਕ ਮਾਮਲੇ ਤੋਂ।
ਜੇ ਆਪਾਂ ਬਾਈ ਕੈਸ਼ ਕੈਸ਼ ਗਿਣਨ ਲੱਗ ਜਾਈਏ, ਕਈ ਵਾਰ ਨੋਟ ਤੇ ਲਖੀਰ ਵੱਜੀ ਹੁੰਦੀ ਆ, ਪਰ ਇਹਦੇ ਵਿੱਚ ਕੋਈ ਕਮੀ ਨਹੀਂ।
ਠੀਕ ਹੈ ਗੱਲ ਵੀ ਨੋਟ ਇਹ ਜਿਵੇਂ ਆਪਾਂ ਕਹਿੰਦੇ ਨਾ ਯਾਰ ਪੰਜ ਸੌ ਵਾਲਾ ਤਾਂ ਛੇ ਸੌ ਚ ਚੱਲੂ ਜਮੀ ਨਵਾਂ, ਉਹ ਗੱਲਬਾਤ ਹੀ ਆ।
ਹਾਂ ਨਹੀਂ, ਬਹੁਤ ਚੰਗਾ ਜਾਨਵਰ ਆ ਵੀਰੇ, ਪ੍ਰਮਾਤਮਾ ਇਹਦੀ ਇਹਦੀ ਉਮਰ ਲੰਮੀ ਰੱਖੇ।
ਇੱਥੋਂ ਦਿਖਾ ਕੇ ਆਰਡਰ ਓਏ। ਇੱਕ ਗੱਲ ਹੋਰ ਦੱਸ ਦੇਣਾ, ਬੱਚਾ ਗਰਲੈਂਡੋ ਦਾ ਵੀ ਟੌਪ ਦਾ ਪਾ ਦੂ, ਜਰਸੀ ਦਾ ਵੀ, ਐਚ ਐਫ ਦਾ ਵੀ, ਸਾਹੀਵਾਲ ਦਾ ਵੀ, ਜਿਹੜਾ ਮਰਜ਼ੀ ਸੀਮਨ ਲਵਾ ਦਿਓ, ਸਾਰੀ ਰੰਗ ਨੇ ਚ।
ਯਾਰ ਗੱਲ ਇਹ ਹੈਗੀ ਵੀ ਇਹਦੇ ਵਿੱਚ ਸਾਰੀਆਂ ਹੀ ਇਹ ਚ ਕਮੀ ਨਹੀਂ, ਗੁਣੀ ਨਹੀਂ।
ਹਾਂ, ਇੱਥੋਂ ਗਹਿਰੀ ਨਾਲੇ ਕੱਦ ਦਾ ਪਤਾ ਲੱਗ ਜੂਗਾ ਵੀ ਇਹ ਕੱਦ ਕਾਠ ਕਿੱਡਾ ਕਰਾ।
ਵੀ ਅਸਲ ਦੇ ਵਿੱਚ ਕੀ ਆ, ਜਿੰਨੀ ਵੀ ਇਹ ਵੱਛੀ ਆ ਟੌਪ ਬਾਈ ਤਿਆਰ ਆ, ਦਿਨ ਇਹਦੇ ਕੱਲ ਦੇ ਪੂਰੇ ਨੇ, ਠੀਕ ਆ।
ਠੀਕ ਹੈ ਜੀ, ਇੱਥੋਂ ਥਣਾਂ ਦਾ ਗੈਪ ਦਿਖਾ ਦੀ ਗੈਰੀ, ਵਿਊ ਕਰਕੇ ਨੇੜੇ ਜਾ ਕੇ ਦਿਖਾ ਦੇ ਚਾਰੇ ਥਣਾਂ ਦਾ।
ਉੱਪਰ ਜਾਨਵਰ ਕਈ ਵਾਰ ਲੈ ਜਾਂਦਾ,
ਤੇ ਬਾਕੀ ਬੱਚੀ ਚੰਗੀ ਆ ਹਰੇਕ ਪੱਖ ਤੋਂ ਹੀ, ਸ਼ਾਈਨਿੰਗ ਵਾਲੇ ਪੱਖ ਤੋਂ, ਲੈਗ ਸਕੋਰ ਵਾਲੇ ਤੋਂ ਤੇ ਰੁੱਤ ਚ
ਥਾਣੀ ਨਹੀਂ GuRi, ਆਹ ਥਣ ਨਹੀਂ ਮਿਲਦਾ, ਆਹ ਥਣ ਨਹੀਂ ਮਿਲਦਾ ਹੈਗਾ।
ਮੱਝ ਨਾਲ ਦੇ ਥਣ ਲੱਗਿਆ, ਦੁੱਧ ਦੁੱਧ ਵੀ ਮੱਝਾਂ ਨਾਲ ਦੇ ਹੀ ਪਾਊਗੀ।
ਹਾਂ ਬਾਈ ਤੇਈ ਕਿਲੋ ਦੁੱਧ ਯਾਰ ਮੰਨ ਲੈ, ਦੇਖ ਆਪਾਂ ਇਹ ਨਹੀਂ ਕਹਿੰਦੇ ਲੇਵੇ ਦੇ ਆਕਾਰ ਦੇ ਹਿਸਾਬ ਨਾਲ ਲੱਗਦਾ ਤੀਹ ਦੇ ਦੂ, ਪਰ ਰੇਟ ਇਹਦਾ ਜਮਾ ਲੈਣ ਦੇਣ ਵਾਲੀ ਹੋਊਗਾ, ਵੀ ਫਰਕ ਨਹੀਂ ਹੋਣਾ।
ਠੀਕ ਆ ਗੱਲ,
ਸਤਾਸੀ ਹਜ਼ਾਰ ਰੁਪਏ ਦੀ ਵੱਛੀ ਦੇ।
ਸਤਾਸੀ ਦੀ ਦੇ ਦਾਂਗੇ ਤੇ ਛੋਟ ਕਰ ਦਾਂਗੇ।
ਹਾਂ ਹਾਂ ਮਾਨਤਾਨ ਕਰ, ਪਰ ਇਹ ਨਹੀਂ ਹੈਗਾ ਜੇ ਇਦਾਂ ਦੀ ਵੱਛੀ ਆ ਹੁਣ ਇਹਦਾ ਆਪਾਂ ਇੱਕ ਵੀਹ ਮੰਗ ਲਓ, ਮੁੜ ਕੇ ਘਟੀ ਜਦੋਂ ਕੋਈ ਫਾਇਦਾ ਨਹੀਂ।
ਠੀਕ ਆ ਗੱਲ,
ਚੀਜ਼ ਆ ਯਾਰ, ਜਿਹੜਾ ਲਊਗਾ ਯਾਦ ਰੱਖੂਗਾ।
ਤੇ ਸੌ ਦੀ ਸੌ ਹੀ ਆ ਹਰੇਕ ਪਾਸਿਓਂ ਕਰੀ।
ਹਾਂ ਜੇ ਇਧਰਲੇ ਪਾਸੇ ਨਿਗਾਹ ਮਾਰੇਗਾ ਥਣ ਤੇ ਲਾਈਨ ਦੇ ਵਿੱਚ ਥਣ ਨੇ, ਜਿੱਧਰੋਂ ਮਰਜ਼ੀ ਨਿਗਾਹ ਮਾਰ ਲੈ, ਸਿਹਤ ਨੂੰ ਥਣ ਲੱਗੇ ਹੋਏ ਨੇ, ਦੇਖੀ ਵੀ ਐ ਨਹੀਂ ਹੈਗਾ।
ਹਾਂਜੀ, ਠੀਕ ਆ ਗੱਲ। ਉਹ ਸਿਸਟਮ ਹੋਇਆ ਪਿਆ ਜਿਵੇਂ ਅੱਗੇ ਨਾ ਖੇਤ 'ਚ ਡੱਬੀਆਂ ਮਾਰ ਕੇ ਨਰਮਾ ਬੀਜਦੇ ਹੁੰਦੇ ਸੀ, ਵੀ ਉਹਨੂੰ ਜਿਹੜੇ ਪਾਸੇ ਮਰਜ਼ੀ ਸੀਲ ਲੈਂਦੇ, ਨਰਮੇ ਦਾ ਬੂਟਾ ਨਹੀਂ ਕੋਈ ਪੱਟਿਆ ਜਾਂਦਾ ਸੀਗਾ।
ਹਾਂ
ਇੱਥੋਂ ਦਿਖਾ ਦੇ ਗਰੀ ਆਰਡਰ ਇਹਦਾ ਬਣੂਗੀ ਬਹੁਤ ਰੀਜਨਲ। ਦੂਜਾ ਸੂਆ ਭਲ ਕਰੀ ਜਾਂਦੀ ਆ ਉਰੇ ਥੋੜੀ ਬਹੁਤੀ ਆ ਗਈ ਬਿਲਕੁਲ ਸਾਫ਼, ਸੁਭਾਅ ਦੀ ਜਮਾ ਠੰਡੀ, ਲੈ ਜਮਾ ਜਮਾ ਠੰਡੀ ਆ ਗਈ, ਲੈ ਗੱਬਣ ਦੀ ਮਾਰੀ ਆ ਧਾਰਾਂ ਚ ਇਹ।
ਬਾਹਲੀ ਚੰਗੀ ਵੈੜ ਆ ਯਾਰ, ਠੰਡੀ ਸ਼ਾਂਤ ਸੁਭਾਅ ਹੀ ਨਹੀਂ ਮਿਲਦਾ। ਮੇਨ ਗੱਲ ਇਹ ਇਹੋ ਜੀ ਵੈੜ ਆ, ਜੇ ਆਮ ਬੰਦਾ ਕੋਈ ਲੈ ਵੀ ਗਿਆ, ਚਾਹੇ ਚੋਂਦਾ ਚੋਂਦਾ ਇਹਨੂੰ ਚੱਕ ਕੇ ਫੋਨ ਸੁਣਨ ਵਗ ਜੇ, ਦੁਬਾਰੇ ਆ ਕੇ ਭੇਜੇ।
ਹਾਂਜੀ, ਇਹ ਮਿਲ ਜੂ ਤੁਹਾਨੂੰ ਸਤਾਸੀ ਦੀ। ਤੇ ਇੱਕ ਫਿਰ ਤੋਹਫਾ ਗਹਿਰੀ ਆ ਵੀ ਦਿਖਾ ਦੇ ਓਏ, ਇਹ ਤੇ ਮਾਰਦੇ ਕੈਮਰਾ, ਬਸ ਇਹਦੀ ਕਾਟਿੰਗ ਨਹੀਂ ਹੋਈ ਹੋਈ ਜੇ, ਇਹੀ ਘਾਟ ਆ ਕੱਲੀ ਬਲੇਡ ਨਾਲ।
ਨਹੀਂ ਕਾਟਿੰਗ ਆਪਾਂ ਸਾਰੀ ਰੀਜਨਲ ਆ ਬਾਈ, ਸਿੰਘ ਤੇ ਵੀ ਨਹੀਂ ਹੱਥ ਲਵਾਇਆ ਯਾਰ,
ਹਾਂ, ਸੌ ਦੀ ਸੌ ਥਣ ਦਾ ਸਾਈਜ਼ ਵਾਲਾ ਸੋਹਣਾ ਤੇ ਵਜਨ ਵਾਲੀ ਝੋਟੀ ਆ ਗਈ, ਮੇਨ ਗੱਲ ਹੈ ਜਿਹੜੀ ਸਭ ਤੋਂ। ਤੇ ਇੱਥੋਂ ਗਹਿਰੀ ਨਾ ਸਿੰਗ ਦਾ ਡਿਜ਼ਾਈਨ ਦਿਖਾਈ, ਇਹਦਾ ਫੇਸ ਤੋਂ ਰੋਬ ਜਾਂ ਕਿੰਨਾ ਪੈਂਦਾ ਜਦੋਂ ਦੇਖਦੀ ਆ, ਡਿਜ਼ਾਈਨ ਬਿਲਕੁਲ ਇੱਕੋ ਜਿਹਾ,
ਠੋਸ ਆ ਬਿਲਕੁਲ ਜਿੰਨੀ ਹੈਗੀ ਆ।
ਜਿਵੇਂ ਮੋਰਾ 'ਚ ਕਹਿ ਦਿੰਦੇ ਹੁੰਦੇ ਨੇ ਨਾ ਵੀ ਸਿੰਗ ਦਾ ਡਿਜ਼ਾਈਨ ਆ ਜਿਹੜਾ ਇੱਕ ਨਾਲ ਦਾ ਹੀ ਹੁੰਦਾ।
GuRi ਇਹਦੇ ਵਜਨ ਕਿੰਨੇ ਨੇ, ਲੱਤਾਂ ਵੇਖੀ ਜਮੀ ਪਤਲੀਆਂ ਪਤਲੀਆਂ ਲੱਤਾਂ ਨੇ, ਜਿਵੇਂ ਉੱਤੋਂ ਵਜਨ ਬਹੁਤ ਜ਼ਿਆਦੇ ਆ।
ਠੀਕ ਆ ਗੱਲ।
ਲੈਗ ਦੇਖ ਕਿੱਦਾਂ ਦੇ ਆ
ਤੇ ਇਹਦਾ ਸੂਆ ਕਹਿ ਕੇ ਦਿੰਦਾ ਬਾਈ?
ਬਾਈ। ਸੂਆ ਇਹਦਾ ਅੱਜ ਹੈਗਾ ਨੌ ਦਿਨਾਂ ਦਾ, ਤੇ ਦੁੱਧ ਇਸ ਟਾਈਮ ਜਿਹੜਾ ਬਾਈ ਤਿਆਰ ਦੁੱਧ ਆ ਸਾਢੇ ਸੱਤ ਕਿਲੋ ਬਾਈ ਜਮਾ ਤੋਲਣ ਦਾ,
ਹਾਂਜੀ, ਸਾਢੇ ਸੱਤ ਕਿਲੋ ਕੰਡੇ ਤੋਲਣ ਵਾਲਾ ਤੇ ਪੰਦਰਾਂ ਕਿਲੋ ਹੋ ਗਿਆ, ਪੰਦਰਾਂ ਕਿਲੋ ਨੌਂ ਦਿਨਾਂ ਦੀ ਸੂਈ ਥੱਲੇ ਹਾਜ਼ਰ ਹੈ।
ਤੋਲਣ ਤੋਲਣ ਦਾ ਦੁੱਧ ਆ ਬਾਈ। ਹਾਂ ਹਾਂ ਬਾਈ ਉੱਨੀ ਉੱਨੀ ਕਿਲੋ ਬਾਈ ਦੁੱਧ ਦਿੱਤਾ ਹੋਇਆ ਬਾਈ ਯਾਰ, ਸੱਤ ਟਾਈਮ ਦਾ ਮੰਨ ਲੈ, ਕਈ ਵਾਰ ਕੋਈ ਵੀਰ ਦੂਰ ਨੇੜੇ, ਕਿਉਂਕਿ ਅਗਲਾ ਫੋਨ ਤੇ ਮੰਗਾ ਲਈ ਕੋਈ ਹੋਰ ਜਾਨਵਰ ਉਹ ਕਰ ਜਾਂਦਾ ਵੀ, ਪਰ ਹੈਗੀ ਜਿੰਨੀ ਵੀ ਹੈਗੀ ਆ ਬ੍ਰਾਂਡਡ ਹੀ ਆ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ, ਠੀਕ ਹੈ, ਠੀਕ ਹੈ ਗੱਲ। ਹੱਕ ਮੜੀ ਜੀ ਆ ਥੋੜੀ ਜਿਹੀ ਆਹ ਖੜਾ ਮੂਰੇ ਸਮਾਨ ਉਹ ਤੋਂ ਡਰਦੀ ਐ, ਆਰਡਰ ਰੱਖਦੀ ਆ ਅੱਗੇ ਪਿੱਛੇ ਦਾ, ਉੱਤੋਂ ਚੜਾਈ ਇਹਦੀ ਹੋਊਗੀ ਤਕਰੀਬਨ ਦਮਾਨ ਬੈੱਡ ਦੇ ਗੇੜ।
ਚੱਲ ਪੁੱਤ ਚੱਲ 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 ਬੇਟੇ ਚੱਲ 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 ਚੱਲ। ਯਾਰ ਆਪਾਂ ਜਿਹੜੇ ਵੀ ਜਾਨਵਰ ਦਿਖਾਵਾਂਗੇ ਸਿਰੇ ਹੀ ਦਿਖਾਵਾਂਗੇ।
ਇਹ ਉੱਥੇ ਜੇ ਰੋਕ ਲਈ ਮਾੜਾ ਜਿਹਾ ਤੇ ਇੱਥੋਂ ਗਹਿਰੀ ਦਿਖਾ ਦੀ ਲੰਬਾਈ, ਇੱਥੇ ਰੋਕ ਲਾ, ਕਰ ਲਾ ਥੋੜੀ ਜਿਹੀ ਗਾਂਹ ਨੂੰ, ਇੱਕ ਪੈਰ ਗਾਂਹ ਨੂੰ ਕਰ ਲਾ ਥੋੜਾ ਜਿਹਾ, ਤੇ ਇੱਥੇ ਰੋਕ ਲਾ ਬਸ।
ਆ ਇੱਥੇ ਰੋਕ ਲਈ ਪੁੱਤ, ਰੋਕ ਲਈ ਪੁੱਤ, ਇੱਥੇ ਰੋਕ ਲਾ।
ਸੈੱਟ ਜੇ ਸੈੱਟ ਜੇ ਸੈੱਟ ਜੇ ਕਰ ਲਾ ਸਮਾਰ ਕੇ, ਦੇਖਣ ਚ ਆਵੇ ਨਾ, ਮੇਨ ਆਰਡਰ ਕੁਆਲਿਟੀ ਦਿਖਾਉਣੀ ਆਪਾਂ। ਇੱਥੇ ਰੋਕ ਲਾ, ਇੱਥੋਂ ਦਿਖਾ ਦੀ ਗੈਰੀ ਵਿਊ ਕਰਕੇ। ਥਣਾਂ ਦਾ ਸਾਈਜ਼ ਥੋੜਾ ਜਿਹਾ ਖੜਦੀ ਨਹੀਂ ਕਿਉਂਕਿ ਦੂਜੇ ਪਸ਼ੂ ਅੰਦਰ ਨੇ ਨਾ। ਤੇ ਇੱਥੋਂ ਪਛਾਣ ਨੂੰ ਹੋ ਕੇ ਹੁਣ ਸਾਰੀ ਵਿਖਾ ਦੀ, ਨੇੜੇ ਨਾ ਜਾਈ, ਥੋੜਾ ਡਰਦੀ ਆ। ਇੱਥੋਂ ਦਿਖਾ ਦੇ ਸਾਰੀ ਝੋਟੀ। ਵਜਨ ਵਜੂਦ ਕੋਈ ਜ਼ਿਆਦੇ ਫਾਲਤੂ ਵੱਡਾ ਕੱਦ ਨਹੀਂ, ਜਿੰਨਾ ਕੁ ਆਪਾਂ ਪਿਓਰ ਮੋਹਰਾ ਚ ਡਾਕਟਰ ਵੀ ਰਿਕੁਆਇਰਮੈਂਟ ਕਰਦੇ ਆ ਨਾ, ਪਿਓਰ ਮੋਹਰਾ ਦੇ ਵਿੱਚ ਕਹਿੰਦੇ ਵੀ ਜ਼ਿਆਦੇ ਉੱਚੀਆਂ ਨਹੀਂ ਹੁੰਦੀਆਂ।
ਛਾਤੀ ਛੁੱਤੀ ਵੇ GuRi, ਜਿਵੇਂ ਇੰਨੇ ਵਜਨ ਵਾਲੀ ਝੋਟੀ ਉਹ ਕੋਈ ਉਹ ਹੁੰਦੀਆਂ ਵੀਹ ਵੀਹ ਕਿਲੋ ਦੀਆਂ ਛਾਤੀਆਂ ਹਨਾ, ਕੁਆਲਿਟੀ ਵਾਲੇ ਪੱਖ ਤੋਂ ਮਾੜੀ ਨਹੀਂ।
ਠੀਕ ਆ ਗੱਲ।
ਜੇ ਵਧੀਆ ਕੇਅਰ ਵਾਲਾ ਬੰਦਾ ਨੌਂ ਕਿਲੋ ਦੁੱਧ, ਨੌਂ ਸਾਢੇ ਨੌਂ ਕਿਲੋ ਟਾਈਮ ਦਾ ਦੇਊ।
ਤੇ ਇੱਕ ਗੱਲ ਹੋਰ ਹੁੰਦੀ ਆ ਵੀ ਯਾਰ ਇਹ ਇੰਨਾ ਕੁ ਦੇ ਦੂਗੀ, ਕਿਉਂਕਿ ਪੰਦਰਾਂ ਤਾਂ ਬਾਈ ਕਹਿੰਦਾ ਇਹ ਰੈਡੀ ਕਰੀ ਖੜੀ ਆ।
ਹੁਣ ਤਿਆਰ ਆ,
ਉਹ ਸਿਸਟਮ ਨਹੀਂ ਹੈਗਾ ਵੀ ਯਾਰ ਦੋ ਦਿਨ ਦੀ ਸੂਈ ਆ ਜਾਂ ਇੱਕ ਦਿਨ ਦੀ ਸੂਈ ਆ, ਲੈ ਚੱਲ ਬਈ ਅੰਦਰ ਨੂੰ। ਪੰਦਰਾਂ ਨਾਲ ਇਹਦੇ ਆ ਗਿਆ ਕੱਟਾ, ਪੰਦਰਾਂ ਕਿਲੋ ਦੁੱਧ ਇਹਦੇ ਕੋਲ ਹੈਗਾ ਹਾਜ਼ਰ।
ਮੇਲ ਇਹਦੇ ਮਗਰ ਆ ਬਾਈ, ਮੇਲ ਆਗਾ। ਹਾਂ,
ਤੇ ਝੋਟੀ ਕਿਹੜੇ ਏਰੀਏ ਦੀ ਆ?
ਇਹ ਬਾਈ ਝੋਟੀ ਆਪਣੇ ਏਰੀਏ ਦੀ ਆ।
ਠੀਕ ਆ ਗੱਲ, ਉਧਰੋਂ ਲਈ ਵੀ ਆ।
ਹਾਂ, ਜਿਹੜੀ ਗੱਲ ਆ ਆਪਣੇ ਏਰੀਏ ਦੀ ਆ ਬਿਲਕੁਲ, ਕਿਉਂਕਿ ਹੁਣ ਜਿਹੜੀਆਂ ਪਿਛਲੇ ਸਾਲ ਵੰਡੀਆਂ ਹੋਈਆਂ ਨੇ ਉਹ ਆਉਣਗੀਆਂ ਦੁਬਾਰੇ ਗੇੜੇ ਦੇ ਕੇ।
ਠੀਕ ਆ,
ਜਿਹੜੇ ਦੋ ਸਾਲ ਪਹਿਲਾਂ ਹਰਿਆਣਿਓਂ ਲਿਆ ਲਿਆ ਵੰਡੀਆਂ ਨੇ, ਉਹ ਸਾਰੀਆਂ ਇੱਥੇ ਹੀ ਆਉਣਗੀਆਂ।
ਠੀਕ ਆ ਗੱਲ ਆ, ਠੀਕ ਆ ਗੱਲ। ਨਹੀਂ ਮੈਂ ਨਾ ਅਕਸਰ ਭਰਾ ਕਹਿੰਦੇ ਨੇ ਵੀ ਮੈਂ ਤਾਂ ਹਰਿਆਣੇ ਲੈ ਕੇ ਆਇਆ, ਪੰਜਾਬ ਪੰਜਾਬੋਂ ਨਹੀਂ ਲੈਂਦਾ।
ਨਹੀਂ ਬਾਈ ਯਾਰ, ਬਾਈ ਕਹਿਣ ਨੂੰ ਕੁਛ ਮਰਜ਼ੀ ਆ, ਅਗਲਾ ਲੈ ਕੇ ਇੱਕ ਦੋ ਹਰਿਆਣਿਓਂ ਦੂਜੀਆਂ ਪੰਜਾਬ ਵਾਲੀਆਂ ਠੋਕ ਦਿੰਦਾ, ਅਗਲਾ ਕਹਿੰਦਾ ਪਤਾ ਨਹੀਂ ਸਾਰੀਆਂ ਉੱਥੋਂ ਆਈਆਂ।
ਠੀਕ ਆ ਗੱਲ,
ਆਪਾਂ ਨਹੀਂ ਬਈ ਇਹ ਗੱਲ ਕਹਿੰਦੇ, ਕਿਉਂਕਿ ਯਾਰ ਆਪਣੇ ਵੀ ਹੁਣ ਦੋ ਸਾਲ ਹੋ ਗਏ ਆਪਾਂ ਨੂੰ ਇੱਥੇ ਵੰਡਦਿਆਂ ਨੂੰ, ਉਹ ਆਪਣੇ ਕੋਲੇ ਆਉਣਗੇ ਮੁੜ ਕੇ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ। ਤੇ ਨਾੜਾਂ ਨੂੜਾਂ ਦਿਖਾ ਦੇ ਗੈਰੀ ਕਿੰਨੀਆਂ ਬਾਡੀ ਤੇ।
ਆ ਹੁਣ ਤਿੰਨ ਚਾਰ ਦਿਨਾਂ ਨੂੰ ਹਰਿਆਣੇ 'ਚ ਵੜਨ ਲੱਗ ਜਾਂਗੇ, ਉਹਦੇ ਉਧਰੋਂ ਆਈ ਜਾਣਗੀਆਂ ਸਾਰੀਆਂ।
ਠੀਕ ਆ ਗੱਲ। ਇਹਦੇ ਕੋਲ ਆ ਗਿਆ ਪੰਦਰਾਂ ਕਿਲੋ ਦੁੱਧ ਤਿਆਰੀ ਦਾ। ਤੇ ਇਹਦੇ ਪੈਸੇ ਪ੍ਰਦੀਪ,
ਬਾਈ ਯਾਰ ਲੈਣ ਦੇਣ ਵਾਲਾ ਜਿਹੜਾ ਰੇਟ ਆ ਦੋ ਲੱਖ ਤੇ ਪੰਜ ਹਜ਼ਾਰ ਦੀ ਦੇਣੀ ਆ
ਦੁੱਧ ਕਿੰਨਾ ਪਾ ਸਕਦੀ ਹੈ ਪੀਕ
ਬਾਈ। ਜਦ ਮਾਲਕਾਂ ਦਾ ਗੱਲ ਕਰਾ ਦੇਂਗੇ, ਉਹਨਾਂ ਨੇ ਉੱਨੀ ਕਿਲੋ ਤੋਂ ਦੱਸਿਆ ਹੋਇਆ ਜੀ।
ਉੱਨੀ ਕਿਲੋ।
ਹਾਂਜੀ, ਦੂਜਾ ਬਾਈ ਛੇ ਦੰਦ ਓਰੀਜਨਲ।
ਸੂਆ ਕਿਹੜਾ ਦੱਸਿਆ ਇਹਦਾ? ਛੇ ਦੰਦ, ਐਡੀ ਝੋਟੀ
ਹਾਂ, ਬਹੁਤ ਟੌਪ ਦੀ ਆ, ਇਹਦਾ ਦੱਸੀ ਜਾਂਦੀ ਨੇ ਕਿਹੜਾ ਵੀ ਉਹ ਕਰਨਾ, ਪੱਟ ਕੇ ਲਿਆ ਦੰਦ ਮੂੰਹ ਦੀ ਬੋਲੀ ਆ।
ਆ। ਦੰਦਾਂ 'ਚ ਇਹ ਸੱਜਣੋ, ਦੰਦਾਂ 'ਚ ਇਹ ਛੇ ਦੰਦ ਆ। ਬਾਈ ਕਹਿੰਦਾ ਪੂਰੇ ਪੂਰੇ ਚਾਂਸ ਹੀ ਨੇ ਵੀ ਓਰੀਜਨਲ ਦੂਜਾ ਸੂਆ ਇਹਦਾ, ਵੀ ਦੁੱਧ ਅਗਲੇ ਸੂਏ ਹੋਰ ਵੀ ਅੱਪ ਕਰੂਗੀ ਅੱਗੇ ਜਾ ਕੇ।
ਹਾਂ ਬਾਈ ਯਾਰ ਹੁਣ ਵੀ ਆਪਾਂ ਤੈਨੂੰ ਪਤਾ ਡੈਡੀ ਐਕਸਪਾਇਰ ਹੋਣ ਕਰਕੇ ਆਪਾਂ ਉਲਝੇ ਹੋਏ ਸੀ, ਦੁੱਧ ਹੁਣ ਵੀ ਇਹ ਦੱਬ ਕੇ ਸਾਹਮਣੇ ਆ ਯਾਰ, ਆਪਾਂ ਚਵਾ ਦਿਆਂਗੇ ਵੀਹ ਕਿਲੋ, ਰੇਟ ਉਹ ਜਿਹਾ ਕਰ ਲੇ ਬੰਦਾ ਯਾਰ।
ਠੀਕ ਆ, ਠੀਕ ਆ ਗੱਲ।
ਹਾਂ, ਅੱਜ ਦਾ ਰੇਟ।
ਤੇ ਇਹ ਅੱਜ ਦਾ ਰੇਟ ਹੈ। ਤੇ ਹੁਣ ਮਾਰਦੇ ਕਰੀ ਇੱਧਰਲੀ ਝੋਟੀ ਤੇ ਬੜੀ ਸੈੱਟ ਖੜੀ ਆ, ਫੇਸ ਵਾਲੇ ਪੱਖ ਤੋਂ ਮਾਰਦਾ ਮਾਰਦਾ ਕੈਮਰਾ ਇੱਥੇ ਪਹੁੰਚ ਜਾ ਜਿੱਥੇ ਮੇਨ ਬਿੰਦੂ ਹੈ ਇਹਦਾ। ਇੱਥੋਂ ਦਿਖਾ ਦੇ ਥਣ ਦਾ ਸਾਈਜ਼ ਕਿੰਨਾ ਕਮਾਲ ਦਾ ਥੱਲਿਓਂ, ਤੇ ਗੈਪ ਗੂਪ ਬੜਾ ਸੋਹਣਾ ਇਹਦਾ। ਸੂਆ ਪ੍ਰਦੀਪ?
ਦੂਜਾ ਸੂਆ ਬਾਈ, ਦੰਦ ਇਹਦੇ ਆਪਾਂ ਪਰ ਚੈੱਕ ਨਹੀਂ ਕੀਤੇ, ਤੇ ਇਹ ਰਾਤ ਦੀ ਸੂਈ ਹੋਈ ਆ, ਕੱਟੀ ਇਹਦੇ ਮਗਰ ਆ ਬਾਈ।
ਠੀਕ ਆ ਗੱਲ। ਆ ਜਾ ਗਰੀ, ਐਂ ਨਹੀਂ ਲਿਆ, ਬੱਚਾ ਵੀ ਦਿਖਾ ਓਏ। ਕੱਟੀ ਵੀ ਬੜੀ ਕਹਿ ਸਕਦੇ ਆਪਾਂ ਚੰਗੀ ਆ ਨਾਲ। ਇੱਥੋਂ ਦਿਖਾ ਦੇ, ਕੱਟੀ ਵੀ ਟੌਪ ਦੀ ਆ ਗਈ ਤੇ ਝੋਟੀ ਵੀ ਟੌਪ ਦੀ ਆ ਗਈ, ਤੇ ਗੈਪ ਦਿਖਾ ਦੇ।
GuRi ਆਪਣੇ ਕੋਲੇ ਮੱਝਾਂ ਚਾਹੇ ਗਾਂ ਗਈ, ਆਪਣੇ ਕੋਲੇ ਇਹ ਨਹੀਂ ਹੋਊਗਾ ਵੀ ਕਾਣ ਮਹਾਨ ਵਾਲਾ ਜਾਨਵਰ ਨਹੀਂ ਹੁੰਦਾ ਵੀ ਇਧਰੋਂ ਬਾਈ ਲੇਵੇ ਕੋਈ ਸਾਈਡ ਲੈਂਦੀ ਆ, ਕੋਈ ਕੀ ਲੈਂਦੀ ਆ, ਚਵਾਈ ਦੀਆਂ ਬਾਹਲੀਆਂ ਨੈਟ ਫਿੱਟ ਨੇ।
ਠੀਕ ਆ ਗੱਲ, ਠੀਕ ਆ ਗੱਲ।
ਚੱਲ ਪੁੱਤ ਚੱਲ।
ਹਾਈਟ ਇਹਦੀ ਵੀ ਉਹ ਝੋਟੀ ਨਾਲ ਦੀ ਆ ਹਨਾ।
ਹਾਂ,
ਤੇ ਬਾਕੀ ਸੂਏ ਦੇ ਵਿੱਚ ਆ, ਜਦੋਂ ਸੂਏ ਚੋਂ ਨਿਕਲੂਗੀ ਫੇਰ ਐਨ ਹੋ ਜੂ ਬੰਗ ਵਰਗੀ ਜਮਾ।
ਸਰੀਰ ਵੇਖ GuRi, ਮੇਨ ਗੱਲ ਨਹੀਂ ਹੁੰਦੀ ਜਿਵੇਂ ਇਹ ਤੇ ਇਦਾਂ ਦਾ ਜਾਨਵਰ ਦੇਖ ਘਰੇ ਵਿਕ ਗਿਆ, ਆਪਾਂ ਬੇਨੀ ਮੇਲੇ ਵੀ ਆਪਾਂ ਲਿਜਾਨੇ ਆ, ਜਦੋਂ ਇਹੋ ਜਿਹਾ ਜਾਨਵਰ ਮੇਲੇ 'ਚ ਵੜਦਾ ਬਾਈ ਅਗਲਾ ਅਗਲਾ ਭੱਜ ਕੇ ਆਉਂਦਾ ਜਾਨਵਰ ਦੇ ਨੇੜੇ, ਅਗਲਾ ਕਹਿੰਦਾ ਯਾਰ ਕੋਈ ਚੀਜ਼ ਹੈਗੀ ਆ।
ਠੀਕ ਹੈ ਗੱਲ। ਬੌਲਾ ਕੁਛ ਚੋਇਆ ਹੋਇਆ ਇਹਦਾ?
ਹਾਂ ਬਾਈ, ਚੋਇਆ ਢਾਈ ਤਿੰਨ ਕਿਲੋ ਦੁੱਧ ਕੱਢਿਆ ਹੀ ਬੱਚਿਆਂ ਨੂੰ ਚੰਗਾ ਕੇ।
ਇਹਦੀ ਇਹਦੀ ਕੀ ਰਿਪੋਰਟ ਆ ਦੁੱਧ ਦੀ
ਇਹਦੀ ਦੁੱਧ ਦੀ ਰਿਪੋਰਟ ਬਾਈ ਤੇਰਾਂ ਤੋਂ ਚੌਦਾਂ ਕਿਲੋ ਦੀ ਆ ਪਲੂਣ ਦੀ।
ਪਹਿਲਣ ਦੀ?
ਹਾਂ ਬਾਈ,
ਤੇ ਇਸ ਵਾਰੀ ਕੀ ਉਮੀਦ ਹੈ ਇਹਦੀ?
ਇਸ ਵਾਰੀ ਬਾਈ ਪੰਦਰਾਂ ਕਿਲੋ ਦੁੱਧ ਦਾ ਦੇ ਹੀ ਦੇਣਾ ਕੱਟੀ ਨੇ, ਚਾਹੀਦਾ ਵੀ ਜਾਤ ਨਸਲ ਬਹੁਤ ਆ ਬਾਈ।
ਪੰਦਰਾਂ ਦਾ ਇਹਨੂੰ ਦੇਣਾ ਚਾਹੀਦਾ। ਇੱਥੋਂ ਇੱਥੋਂ ਦਿਖਾ ਗਰੀ, ਐਂ ਖੜਦੀ ਆ ਜਿਵੇਂ ਨਾ ਮੇਲੇ 'ਚ ਨਹੀਂ ਖੜਾ ਹੁੰਦਾ ਪਸ਼ੂ ਕਈ ਵਾਰੀ, ਐਦਾਂ ਐਦਾਂ ਖੜਨੀ ਖੁੜਨੀ ਆ ਝੋਟੀ ਦੀ।
ਹੂੰ
ਜੇ ਇੱਥੋਂ ਗੱਲਬਾਤ ਕਰਨੀ, ਮੇਲੇ ਵਾਲਾ ਸਿਸਟਮ ਹੀ ਬਣਿਆ ਪਿਆ ਜਮੀ।
ਪਹਿਲਾਂ ਵੀ ਆਪਾਂ ਕਹਿੰਦੇ ਹੁੰਦੇ ਆ ਬਾਈ ਯਾਰ ਆ ਦੇਖ ਵੀ ਚਾਹੇ ਜਾਨਵਰ ਜਿੰਨੇ ਦਿਖਾਵਾਂਗੇ ਆਪਾਂ ਬ੍ਰਾਂਡਡ ਹੀ ਦਿਖਾਵਾਂਗੇ, ਦੂਜਾ ਨਹੀਂ ਦਿਖਾਉਂਦੇ।
ਇੱਥੋਂ ਵਿਊ ਕਰਕੇ ਦਿਖਾ ਦੇ। ਠੀਕ ਹੈ ਗੱਲ। ਇਹਦੇ ਨਾਲ ਆ ਗਈ ਕੱਟੀ।
ਹਾਂ, ਰਾਤ ਸੂਈ ਆ ਬਾਈ।
ਕਦੋਂ ਦੀ ਸੂਈ ਆ ਪ੍ਰਦੀਪ? ਰਾਤ ਦੀ ਸੂਈ ਹੋਈ ਆ। ਬੌਲੇ ਚੋਂ ਬਾਈ ਕਹਿੰਦਾ ਢਾਈ ਤਿੰਨ ਕਿਲੋ ਖਾਲੀ ਆ।
ਹਾਂ,
ਲੈ ਚੱਲ ਬੱਚੇ ਤੇ ਪਰੇਸ਼ਾਨ ਨਾ ਕਰ, ਲੈ ਚੱਲ ਗਰੀ।
ਇੱਧਰ ਨੂੰ ਕੱਢ ਨਹੀਂ ਕਰ।
ਤੇ ਇੱਥੋਂ ਇੱਥੋਂ ਲੰਬਾਈ ਦਿਖਾ ਦੀ ਗਰੀ।
ਥਣ ਥੋਣੀ ਨਹੀਂ ਮਿਲਦਾ GuRi ਇਦਾਂ ਦਾ ਵੀ ਦੇਖ ਮੁੱਠੀ ਦਾ ਥਣ ਗੁੱਲੇ ਵਾਲਾ ਅਸਲ ਹਨਾ।
ਚੰਗੀ ਚੀਜ਼ ਕਹਿ ਸਕਦੇ ਆ, ਖਰੀ ਚੀਜ਼ ਕਹਿ ਲਈਏ ਜਿਹਨੂੰ ਆਪਾਂ।
ਹੂੰ
ਸੌ ਦਾ ਸੌ ਜਮਾ। ਸੂਆ ਦੂਜਾ ਤੇ ਦੁੱਧ ਬਾਈ ਨੇ ਜੈਨੂਅਨ ਜੀ ਦੱਸਿਆ, ਉਹ ਗੱਲ ਨਹੀਂ ਕਰੀ ਵੀ ਸਤਾਰਾਂ ਅਠਾਰਾਂ ਦੇ ਦੂਗੀ।
ਜਿਹੜਾ ਦੇਊਗੀ ਬਾਈ ਉਹੀ ਆ ਯਾਰ। ਨੋ ਨੋ ਨਾ ਬਾਈ ਯਾਰ, ਕਹਿਣ ਨੂੰ ਮੂੰਹ ਥੋੜੀ ਹਿਲਾਉਣਾ ਬਾਈ। ਹਾਂ, ਆਉਂਦੀਆਂ ਨੇ ਵੀਹ ਵੀਹ ਕਿਲੋ ਦੁੱਧ ਵਾਲੀਆਂ ਝੋਟੀਆਂ, ਜਿਹੜੀ ਦਿੰਦੀ ਆ ਉਹੀ ਦਿੰਦੀ ਆ।
ਠੀਕ ਹੈ ਗੱਲ।
ਜੇ ਹੁਣ ਪੰਜਾਹ ਮਈਆਂ ਵੇਚਦੇ, ਪੰਜਾਹ ਮੱਝਾਂ ਦੇ ਵਿੱਚੋਂ ਪੰਜ ਹੁੰਦੀਆਂ ਵੀਹ ਕਿਲੋ ਵਾਲੀਆਂ।
ਇਹ ਇਹ ਗੱਲ ਤਾਂ ਤੇਰੀ ਜਾਇਜ਼ ਆ, ਹਰਿਆਣੇ ਦੇ ਹਰੇਕ ਪਿੰਡ 'ਚ ਵੀਹ ਵਾਲੀ ਨਹੀਂ ਹੈਗੀ, ਜ਼ਿਆਦਾ ਮੱਝਾਂ ਪੰਦਰਾਂ ਦੇ ਸਮਥਿੰਗ ਹੀ ਘੁੰਮਦੀਆਂ ਉੱਧਰ ਵੀ।
ਹਾਂ, ਨਹੀਂ ਹੁੰਦੀ ਬਾਈ ਪੰਜਾਹ ਯਾਰ। ਜੇ ਬਾਈ ਸੌ ਮੱਝ ਆਪਾਂ ਵੇਚਦੇ ਤਾਂ ਪੰਜ ਮੱਝਾਂ ਵੀਹ ਕਿਲੋ ਨਿਕਲਣੀਆਂ, ਆਮ ਤੌਰ ਤੇ ਚੌਦਾਂ ਪੰਦਰਾਂ ਕਿਲੋ ਵਾਲੀ ਵੀ ਮੈਂਹ ਨਿਕਲਦੀ ਆ
ਜ਼ਿਆਦਾਤਰ ਹਰਿਆਣੇ 'ਚ ਆਪਾਂ ਵੀ ਬਥੇਰਾ ਗਿਆ, ਦੇਖੋ ਚਲੋ ਕੋਈ ਭਰਾ ਜ਼ਿਆਦੇ ਗਿਆ ਹੋਊਗਾ, ਆਪਾਂ ਘੱਟ ਗਿਆ। ਪਿੰਡਾਂ ਦੇ ਵਿੱਚ ਆਮ ਮੱਝਾਂ ਉੱਥੇ ਪੰਦਰਾਂ ਦੇ ਰਾਉਂਡ ਹੀ ਘੁੰਮਦੀਆਂ ਨੇ।
ਬਾਈ ਯਾਰ। ਆਪਣੇ ਤੋਂ ਵੱਧ ਕੋਈ ਆਪਣੇ ਤੋਂ ਵੱਧ ਕੋਈ ਜਾ ਨਹੀਂ ਸਕਦਾ। ਪੱਚੀ ਪੱਚੀ ਤੀਹ ਤੀਹ ਮਈਆਂ ਇੱਕ ਇੱਕ ਦਿਨ ਚ ਹਰਿਆਣੇ ਲਈਆਂ ਨੇ ਆਪਾਂ ਨੇ, ਕਿਉਂਕਿ ਆਪਾਂ ਨੂੰ ਇਕੱਲੇ ਇਕੱਲੇ ਏਰੀਏ ਦਾ ਪਤਾ।
ਠੀਕ ਹੈ ਗੱਲ।
ਜੇ ਤੂੰ ਕਵੇਂ ਵੀ ਸਾਰਾ ਹਰਿਆਣੇ 'ਚ ਮਹੀਂ ਦੁੱਧ ਦਿੰਦੇ, ਨਹੀਂ ਦਿੰਦੀ, ਅੱਡੋ ਅੱਡ ਏਰੀਏ ਦੀ ਮੈਂ ਆ।
ਇੱਥੋਂ ਇੱਥੋਂ ਦਿਖਾ ਦੇ
ਆਹ ਥਣ ਨਹੀਂ ਮਿਲਦਾ ਪਹਿਲੇ ਨੰਬਰ ਤੇ, ਜਿੱਥੇ ਮਰਜ਼ੀ ਵਗ ਜਾ।
ਤੇ ਇੱਥੋਂ ਫੇਸ ਤੇ ਮਾਰਦੀ ਗਰੀ ਕੈਮਰਾ। ਤੇ ਵਜਨ ਵਜੂਦ ਦੀ ਵੀ ਫੁੱਲ ਆ ਗਈ ਤੇ ਫਿੱਟ ਫਿੱਟ ਝੋਟੀ ਆ ਗਈ ਜਮਾ।
ਸਿਰਾ ਯਾਰ ਵਧੀਆ ਜਿੰਨੀ ਹੈਗਾ ਪ੍ਰਮਾਤਮਾ ਨੇ ਬਖਸ਼ਿਆ।
ਤੇ ਨਾਲ ਇਹਦੇ ਪਲੱਸ ਪੁਆਇੰਟ ਕੱਟੀ ਆ ਗਈ।
ਕੱਟੀ ਰੇਟ ਬਾਈ ਜਮਾਂ ਇਹਦਾ ਜੈਨੂਅਨ ਲੈਣ ਵਾਲਾ ਅੱਜ ਵਾਲਾ ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਇਹਦਾ ਰੇਟ ਕੀ ਰਹੂਗਾ ਪ੍ਰਦੀਪ? ਇੱਕ ਲੱਖ ਤੇ ਪੈਂਹਠ ਦੀ ਬਾਈ ਕਹਿੰਦਾ ਦੇ ਦਾਂਗੇ।
ਐ ਹੁੰਦਾ ਬਾਈ GuRi, ਇਹ ਜ਼ਿਆਦਾ ਨਿਖਰ ਗਈ ਬਾਈ, ਕੱਲ ਨੂੰ ਦੋ ਵਾਲੀ ਬਣ ਸਕਦੀ ਆ, ਇਹ ਘੱਟ ਬਣ ਗਈ ਘੱਟ, ਇਹਨਾਂ ਕੋਈ ਪਤਾ ਨਹੀਂ ਹੁੰਦਾ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਤੁਹਾਨੂੰ ਦਿਖਾ ਦੇਣਾ ਸੱਜਣੋ ਤੋਕੜਾਂ ਗੱਭਣਾਂ। ਲੈ ਪਹਿਲੇ ਨੰਬਰ ਤੇ ਤਾਂ ਸੱਜਣੋ ਤੁਹਾਨੂੰ ਆ ਕੱਟੀ ਇਹ ਦਿਖਾ ਦੂੰਗਾ। ਇੱਕ ਬਾਈ ਕਹਿੰਦਾ ਆਪਾਂ ਕੱਟੀ ਵੀ ਦੇਣੀ ਆ ਤੇ ਆਹ ਮੱਝ ਦੀ ਆ ਗਰੀ, ਇਹ ਤੇ ਮਾਰਦੇ ਕੈਮਰਾ ਨਾਲ ਵਾਲੀ ਦੇ ਤੇ ਲੰਬਾ ਜਿਹਾ ਕੈਮਰਾ ਘੁਮਾ ਦਿਆ। ਸਾਰੀ ਤੋਕੜਾਂ ਗੱਭਣਾਂ ਨੇ ਚੰਗੇ ਰਿਕਾਰਡ ਵਾਲੀਆਂ।
ਹਾਈਟ ਦੇਖ ਲਾ ਕਿੰਨੀ ਕਰੂਗੀ ਇਹ, ਮੰਨ ਕੇ ਪਿਛਲੇ ਸੂਏ ਦੀ ਇਹਦੀ
ਠੀਕ ਹੈ ਗੱਲ। ਸਾਲ ਡੇਢ ਗੇੜਾ।
ਸਾਲ ਡੇਢ ਗੜੇ।
ਪੈਸੇ ਇਹਦੇ ਫਿਰ?
ਪੈਸੇ ਬਾਈ, ਪੈਸੇ ਤਾਂ ਇਹਦਾ ਸ਼ੌਂਕੀ ਬੰਦਾ ਜਿਹੜਾ ਇੱਧਰ ਪਹਿਲਾਂ ਨੀਚੋਂ ਸਾਰੀ ਚੀਜ਼ ਦਿਖਾ ਦੇ ਵੀ ਜਿਵੇਂ ਆਪਣੇ ਐਚ ਐਫ ਜਾਨਵਰ ਹੁੰਦਾ, ਅਗਲਾ ਕਹਿੰਦਾ ਵੀ ਬਰੀਡ ਵਾਲਾ ਜਾਨਵਰ ਕੀ ਆ। ਦੇਖੀ ਜਿੱਦਾਂ ਆਪਣੀ ਐਚ ਐਫ ਗਾਂ ਨਹੀਂ ਹੁੰਦੀ, ਦੇਖ ਵੱਛੀਆਂ ਵਾਲਾ ਕੰਮ
ਠੀਕ ਹੈ ਗੱਲ। ਉਦਾਂ ਦਾ ਥਣ ਪੂਰੇ ਗੈਪ ਨੂੰ ਲੱਗਿਆ ਤੇ ਸਮੀ ਸੁਮੀ ਚੰਗੀ ਆ। ਫਿਰ ਪੈਸੇ ਕਿੰਨੇ ਲੈ ਲਾਂਗੇ ਇਹਦੇ?
ਜਾਲੀ ਵਧੀਆ ਬਾਈ। ਬਾਈ ਯਾਰ ਪੈਂਤੀ ਹਜ਼ਾਰ ਦੀ ਕੱਟੀ ਦੇਵਾਂਗੇ ਅੱਜ।
ਪੈਂਤੀ ਦੀ।
ਹਾਂ,
ਲੈ ਵੀ ਇਹਦਾ ਤਾਂ ਗਿਆ ਕੰਮ ਨਿਬੜ ਗਿਆ ਰੀ, ਹੁਣ ਆ ਜਾ ਮੱਝ ਤੇ। ਪੈਂਤੀ ਦੀ ਮੈਨੂੰ ਪਤਾ ਸ਼ਕੀਨ ਸੱਜਣ ਮਾਰਕੀਟ 'ਚ ਬਾਹਲੇ ਨੇ। ਹੁਣ ਮਾਰਦੇ ਆ ਮੱਝ ਦੇ ਫੇਸ ਵਾਲੇ ਪੱਖ ਤੋਂ ਮਾਰ ਦਿਆ ਕਰ, ਸਾਰੀ ਦਿਖਾ ਦਿਆ ਕਰ, ਤੇ ਪਰਲੇ ਪਾਸੇ ਜਾ ਕੇ ਮੈਂ ਇਹਦੇ ਤੁਹਾਨੂੰ ਕੱਦ ਵੀ ਦਿਖਾ ਦੂੰਗਾ।
ਸਾਰੀਆਂ ਤਾਂ ਰੀਜਨਲ ਸਿੰਗ ਦੀਆਂ ਨੇ ਮੇਨ ਗੱਲ।
ਠੀਕ ਹੈ ਗੱਲ, ਇਹਦਾ ਕੱਦ ਦਿਖਾ ਦਿਓ ਤੁਹਾਨੂੰ ਪਤਾ ਹੋ ਜਾਊਗਾ, ਆਈਡੀਆ ਜਿਹਾ ਆ ਜਾਊਗਾ ਮੋਟਾ ਜਿਹਾ ਵੀ ਇਹਦਾ ਕੱਦ ਕਿੱਡਾ ਕਾ। ਕੱਦ ਕਾਠ ਵੀ ਮੈਂ ਇਹਦਾ ਫੁੱਲ ਆ ਗਿਆ। ਤੇ ਸੂਆ ਕਿਹੜੇ ਰਸਤਾ ਦਾ?
ਸੂਆ ਉਸਤਾਦ ਜੀ ਸਾਰੀਆਂ, ਇੱਕ ਮੱਝ ਤੀਜਾ ਸੂਆ ਇਹਨਾਂ ਦੇ ਵਿੱਚ, ਬਾਕੀ ਦੂਜਾ ਸੂਆ ਨੇ।
ਸਾਰੀ ਦੂਜਾ।
ਹਾਂ, ਇੱਕ ਹੋਰ ਸਾ ਦੋ ਮਈਆਂ ਨੇ ਤੀਜਾ ਸੂਆ।
ਇਹਦਾ ਰਿਕਾਰਡ ਕੀ ਆ ਤਾਜੀ ਦਾ? ਆ ਜਾ ਨੇੜੇ ਨੂੰ ਆ ਜਾ ਫਿਰ, ਇਹਦਾ ਇਹਦਾ ਰਿਕਾਰਡ।
ਇਹਦਾ ਰਿਕਾਰਡ ਬਾਈ ਜੀ ਬਾਈ ਕਿਲੋ ਦੁੱਧ ਦਾ ਹੈਗਾ।
ਠੀਕ ਆ ਗੱਲ,
ਹਾਂ, ਇਹ ਸਾਢੇ ਸੱਤ ਮਹੀਨੇ ਦੀ ਝੋਟੀ ਚੈੱਕ ਪਾਸ ਆ, ਇੱਥੋਂ ਦੇਖ ਲੈ ਇਹਨੂੰ।
ਠੀਕ ਹੈ। ਸਾਢੇ ਸੱਤ ਦੀ ਚੈੱਕ ਪਾਸ ਤੇ ਸੁਭਾਅ ਦੀ ਆ ਗਈ ਗਰੀ ਫੁੱਲ ਠੰਡੀ ਓਏ,
ਜਮੀ ਬਾਈ ਇਹ ਤਾਂ ਥੱਲੋਂ ਤਾਂ ਬੰਬ ਬੁਲਾ ਦੇਣਾ ਕਰਮ ਵਾਲੀ ਨੇ ਜਿਹਦੇ ਵੀ ਬਾਗੀ।
ਗਾਂ ਵਾਲਾ ਸਿਸਟਮ ਹੀ ਆ।
ਹੁਣ ਬਾਈ ਇਹ ਸਾਢੇ ਚਾਰ ਦੀ ਝੋਟੀ ਵਿਕੀ ਹੋਈ ਆ ਪਿਛਲੇ ਸਾਲ।
ਠੀਕ ਆ ਗੱਲ।
ਹਾਂ, ਆਪਾਂ ਬਾਈ ਇਹ ਜਮਾ ਕੋਈ ਰੇਟ ਤੋੜ ਤੜਈ ਵਾਲਾ ਨਹੀਂ ਹੈਗਾ, ਤਾਂ ਦੋ ਦੀ ਅੱਜ ਦੇਣੀ ਆ ਬਸ।
ਆਪਾਂ ਕਿੰਨੇ ਲਵਾਂਗੇ ਇਹਦੇ ਅੱਜ? ਫਿਕਸ ਪੂਰੇ ਦੀ ਨਾ ਕੱਟੀ ਪੈਂਤੀ ਦੀ,
ਕੱਟੀ ਪੈਂਤੀ, ਜੇ ਜੋੜਾ ਲੈ ਜਾਂਦਾ ਜੋੜਾ ਲੈ ਜਾ ਦੋ ਲੱਖ ਪੈਂਤੀ ਹਜ਼ਾਰ ਦਾ।
ਪਰ ਜੋੜੇ ਚੋਂ ਤਾਂ ਕੁਛ ਨਾ ਕੁਛ ਮਾਫੀ ਕਰਨੀ ਲੱਗੂ।
ਚਲੋ ਮਾੜਾ ਮੋਟਾ ਕਰ ਦਿਆਂਗੇ ਮਾਨ ਤਾਂ ਨਾ, ਪਰ ਵੀ ਪੂਰੇ ਉਹਦੇ ਵਾਲੀ ਆ, ਸਾਢੇ ਚਾਰ ਲੱਖ ਰੁਪਏ ਦੀ ਵਿਕੀ ਆਈ ਆ ਜਿੰਦੋਂ।
ਹਾਂ ਜੋੜੇ ਚੋਂ।
ਹਾਂ
ਠੀਕ ਆ ਗੱਲ। ਆ ਕੱਦ ਕਾਠ ਦਾ ਆਈਡੀਆ ਤੁਹਾਨੂੰ ਹੋ ਗਿਆ। ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ। ਇਹ ਸਾਰੀਆਂ ਬਿਊਟੀ ਵਿਦ ਦੁੱਧ ਵਾਲੀਆਂ ਨੇ, ਨਾਲ ਨਾਲ ਬਿਊਟੀ ਵਾਲੀਆਂ ਵੀ ਨੇ, ਨਾਲ ਨਾਲ ਦੁੱਧ ਵਾਲੀਆਂ ਵੀ ਨੇ।
ਹਾਂ, ਇਹਦਾ ਜਿਵੇਂ ਨਾ ਥੋੜੀ ਜਿਹੀ ਬਾਈ ਇਹਨਾਂ 'ਚ ਲਾਲੀ ਚਮਕਦੀ ਆ, ਇਹ ਜਿਵੇਂ ਮੰਨ ਕੇ ਸੂੰਦੇ ਸੂੰਦੇ ਨੂੰ ਜਾਵਾਂ ਕਾਲੀਆਂ ਹੋ ਜਾਣਗੀਆਂ।
ਠੀਕ ਹੈ, ਤੇ ਅੰਦਰ ਖੜੀਆਂ ਰਹਿੰਦੀਆਂ ਜ਼ਿਆਦਾਤਰ।
ਹਾਂ ਹਾਂ ਹਾਂ,
ਜ਼ਿਆਦਾਤਰ ਇਹ ਬਾਈ ਨੇ ਪਸ਼ੂ ਅੰਦਰਲੇ ਬੰਨੇ ਆਪਦੇ ਕੋਲ ਰੱਖੇ ਹੋਏ ਨੇ, ਤਾਜ਼ੇ ਸਾਰੇ ਚੋਏ ਹੋਏ ਨੇ ਇਹ।
ਸਾਰੇ ਚੋਏ ਆ।
ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ। ਕੱਦ ਕਾਠ ਇਹਦਾ ਵੀ ਚੰਗਾ। ਇਹ ਕਿੰਨੇ ਟਾਈਮ ਦੀ ਗੱਭਣ ਪ੍ਰਦੀਪ?
ਛੇ ਮਹੀਨਿਆਂ ਦੀ ਬਾਈ ਜੀ ਚੈੱਕ ਪਾਸ ਆ, ਦੁੱਧੋਂ ਆਪਾਂ ਹੁਣ ਡਰਾਈ ਕੀਤੀ ਆ, ਨਾਲ ਇਹਦੇ ਬੱਚਾ ਹੈਗਾ ਮੇਲ।
ਕੱਟਾ।
ਹਾਂ, ਦੁੱਧ ਇਹਨੇ ਵੀਹ ਕਿਲੋ ਦੁੱਧ ਦਿੱਤਾ। ਤੂੰ ਮਾਸਟਰ ਨੂੰ ਜਾਣਦਾ ਪਟਾਲ ਵਾਲੇ ਨੂੰ, ਉਹਦੇ ਕੋਲੋਂ ਦੋ ਲੱਖ ਅੱਸੀ ਹਜ਼ਾਰ ਦੀ ਆਈ ਆ ਪਿਛਲੇ ਸਾਲ ਇਹ।
ਬਿਲਕੁਲ ਬਿਲਕੁਲ ਠੀਕ ਹੈ ਜੀ। ਨਾਲ ਇਹਦਾ ਆਪਾਂ ਬੱਚਾ ਵੀ ਦੇ ਦਾਂਗੇ।
ਨਾ ਆਪਾਂ ਕੀ ਕਰਨਾ ਬੱਚਾ ਨਾਲ ਆ ਜਿਹੜਾ
ਆ ਨਾਲ ਇਹਦੇ ਕੱਟਾ, ਬਾਈ ਕਹਿੰਦਾ ਕੱਟਾ ਵੀ ਦੇ ਦਿਆਂਗੇ। ਤੇ ਤਾਜੀ ਦਾ ਦੁੱਧ ਕਿੰਨਾ ਦੱਸਿਆ?
ਵੀਹ ਕਿਲੋ ਦੁੱਧ ਚੋਇਆ ਬਾਈ।
ਵੀਹ ਕਿਲੋ। ਪਟਾਲ ਵਾਲੇ ਮਾਸਟਰ ਦਵਾਈ ਵੀ ਆ।
ਯਾਰ ਉਹਨੂੰ ਪੁੱਛ ਲਿਆ, ਆਪਾਂ ਨੂੰ ਕਿਹੜਾ ਕੋਈ ਚੋਰੀ ਪੜਦਾ।
ਗੁਰਜੰਟ ਮਾਸਟਰ ਨੂੰ ਤਕਰੀਬਨ ਸੱਜਣ ਜਾਣਦੀ ਨੇ।
ਹਾਂ,
ਬਾਕੀ ਆ ਲੇਵੇ ਦਾ ਡਿਜ਼ਾਈਨ ਦੱਸਦਾ।
ਇਹ ਤਾਂ ਆਪਾਂ ਹੀ ਛੱਡੀ ਐ ਦੁੱਧੋਂ ਐਨ ਮੰਨ ਕੇ ਐਨ ਆਦੇ ਮੁਰਗੀ ਬਸ ਮਾੜਾ ਮੋਟਾ ਦੁੱਧ ਹੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਜੀ?
ਇਹ ਬਾਈ ਜੋੜਾ ਹੀ ਦੇ ਦਾਂਗੇ, ਇਹ ਝੋਟੀ ਤੇ ਇਹ ਦੇ ਦਾਂਗੇ, ਤੇ ਇਹ ਮੰਨ ਲਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਜੋੜਾ ਦੇ ਦਾਂਗੇ।
ਆਹ ਨਾਲ ਵਾਲੀ ਆ, ਇਹਦੇ ਸਿੰਗਾਂ ਤੇ ਮਾਰ ਗਿਆ ਰੀ ਉਹ ਇਹਨਾਂ ਨੇ ਫੇਸ ਤੇ ਦੋਨੇ।
ਇਹ ਝੋਟੀ ਬਾਈ ਮੰਨ ਕੇ ਦੋ ਅੱਸੀ ਦੀ ਸੇਲ ਹੋਈ ਸੀਗੀ ਪਿਛਲੇ ਸਾਲ।
ਇਹਦਾ ਰਿਕਾਰਡ ਦੁੱਧ ਦਾ
ਦੁੱਧ ਦਾ ਬਾਈ ਰਿਕਾਰਡ ਇਹਦਾ ਸਤਾਰਾਂ ਕਿਲੋ। ਹਾਂ, ਵੀ ਜਿਹੜੀ ਚੀਜ਼ ਸਾਹਮਣੇ ਆ ਨਾ ਜਿਹੜੇ ਪੱਖ ਤੋਂ ਮਰਦੀ, ਸਾਰੀਆਂ ਬਾਈ ਆਪਣੇ ਘਰੇ ਚੈੱਕ ਪਾਸ ਹੋਏ, ਬਕਾਇਦਾ ਵੀਡੀਓ ਆ ਸਾਰੀਆਂ ਦੀ, ਆਪਦੀ ਤਸੱਲੀ ਕਰਾਉਣੀ ਜਿਹੜਾ ਮਰਜ਼ੀ ਕਰਾ ਲੇ।
ਸਤਾਰਾਂ ਦਾ। ਬਿਊਟੀ ਬਿਊਟੀ ਵਾਲੇ ਪੱਖ 'ਚ ਬਾਹਲੀ ਆ ਨਾ, ਇੱਥੋਂ ਦਿਖਾ ਗਰੀ ਓਏ। ਇਹ ਆਮ ਤੋਕੜ ਗੱਭਣਾ ਨਹੀਂ ਹੈਗੀਆਂ, ਕੋਕੇ ਪੀਸ ਹੀ ਨੇ ਸਾਰੇ ਜਿੰਨੇ ਤੁਹਾਨੂੰ ਦਿਖਾ ਰਿਹਾ।
ਹਾਂ, ਬ੍ਰਾਂਡਡ ਨੇ ਵੀ, ਜਿਵੇਂ ਹੁਣ ਤਾਜੀ ਤੇ ਬਾਈ ਦੋ ਤਿੰਨ ਤਿੰਨ ਲੱਖ ਰੁਪਏ ਨਹੀਂ ਬੰਦਾ ਲਾ ਸਕਦਾ, ਅਗਲਾ ਕਹਿੰਦਾ ਸਾਂਭ ਲਾਂਗੇ। ਇਹ ਬਾਈ ਸਾਢੇ ਪੰਜ ਮਹੀਨੇ ਤੋਂ ਉੱਪਰ ਆ, ਛੇ ਦੇ ਵਿੱਚ ਉਹ ਛੇ ਦੀ ਆ।
ਠੀਕ ਆ ਜੀ, ਉਹ ਪੂਰੇ ਛੇ ਦੇ ਨੇੜ ਤੇੜੀ ਸੁਣਗੀਆਂ।
ਹਾਂ, ਮੰਨ ਕੇ ਚੈੱਕ, ਆਪਣੇ ਕੋਲ ਵੀਡੀਓ ਆ, ਬਸ ਚੱਲਦੀ ਵਿੱਚ ਵੀ ਦਿਖਾ ਦਾਂਗੇ।
ਜੋੜੇ ਦਾ ਕਿੰਨਾ ਮੁੱਲ ਹੈ?
ਦੋ ਲੱਖ ਤੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਦੋ ਲੱਖ ਤੇ ਸੱਤਰ ਦਾ ਬਾਈ ਕਹਿੰਦਾ ਇਹ ਜੋੜਾ ਦੇ ਦਾਂਗੇ।
ਆਪਾਂ ਪਹੁੰਚ ਕਰ ਦਿਆਂਗੇ ਜੋੜੇ ਦੀ ਬਾਈ, ਜੇ ਕੋਈ ਮੰਨ ਕੇ ਦੋ ਸੌ ਕਿਲੋਮੀਟਰ ਤੱਕ ਆਪਾਂ ਪਹੁੰਚ ਕਰ।
ਤੇ ਹੁਣ ਮਾਰਦੇ ਆ ਝੋਟੀ ਦਾ ਕੈਮਰਾ, ਸਿੰਗ ਸੁੰਗ ਇਹਦਾ ਵੀ ਦਿਖਾ ਦਿਓ।
ਮੇਨ ਗੱਲ ਸੱਚ ਆਪਾਂ ਭੁੱਲ ਗਏ ਬਾਈ, ਦੋ ਝੋਟੀਆਂ ਵਿਚਾਲੜੀਆਂ ਛੱਡ ਕੇ ਬਾਕੀ ਸਾਰੀਆਂ ਦੀ ਇੰਸ਼ੋਰੈਂਸ ਹੈਗੀ ਆ।
ਆ ਵਿਚਾਲੀਆਂ ਜੋੜੇ ਦੀ, ਇਹ ਜੋੜਾ ਛੱਡ ਕੇ ਸਾਰੀਆਂ ਦਾ ਬੀਮਾ ਵੀ ਬਾਈ ਕਹਿੰਦਾ ਹੋਇਆ ਪਿਆ।
ਹਾਂ, ਇਹ ਛੱਡ ਸਾਰੀਆਂ ਦਾ ਅੱਜ ਹੋ ਗਏ ਅਠਾਰਾਂ ਉੱਨੀ ਉੱਨੀ ਦਿਨ ਹੋ ਗਏ ਹੋਏ ਨੇ ਸਾਲ ਦੀ ਸਾਲ।
ਠੀਕ ਆ, ਸਾਲ ਦੀ ਵੈਲਿਡਿਟੀ ਹੁੰਦੀ ਆ ਉਹਦੀ? ਹਾਂ, ਇੱਕ ਸਾਲ ਦੀ ਵੈਲਿਡਿਟੀ ਆ ਉਹਦੀ ਬੀਮੇ ਦੀ। ਤੇ ਹੁਣ ਮਾਰਦੇ ਆ ਝੋਟੀ ਤੇ ਕੈਮਰਾ ਕਰੀ।
ਇਹ ਝੋਟੀ ਨੇ ਬਾਈ ਦੁੱਧ ਦਿੱਤਾ ਸੋਲਾਂ ਕਿਲੋ।
ਠੀਕ ਆ ਗੱਲ।
ਇਧਰ ਥੱਲੋਂ ਦੇਖ ਲਈ, ਇਹ ਮੰਨ ਕੇ ਚੱਲ ਪਾ ਇਹ ਛੇ ਮਹੀਨੇ ਦੀ ਗੱਭਣ ਹੋ ਗਈ।
ਠੀਕ ਆ ਜੀ।
ਅੱਡਰ ਵੀ ਦੇਖ ਪੱਟਣ ਲੱਗ ਗਈ ਥੋੜਾ ਥੋੜਾ, ਤੇ ਬਣਦੀ GuRi ਇਹ ਇੰਨੀ ਕਾ ਕਿ ਯਾਰ ਵੀ ਐਚ ਐਫ ਦੇ ਮੁਕਾਬਲਾ ਨਹੀਂ ਹੁੰਦਾ ਉਹ, ਇੰਨਾ ਲੇਵਾ ਲਾਉਂਦੀ ਆ ਥੱਲੋਂ ਇੱਥੋਂ ਬਣਨ ਵਾਲੇ ਰਿਕਾਰਡ ਠੰਡੀ।
ਠੀਕ ਆ ਜੀ। ਠੀਕ ਆ ਗੱਲ।
ਇਹਦਾ ਬੱਚਾ ਵੀ ਮਰ ਗਿਆ ਸੀ, ਐਂ ਇਹ ਦੁੱਧ ਸੋਲਾਂ ਕਿਲੋ ਦਿੱਤਾ ਇਹਨੇ। ਆ ਹੁਣ ਦੇਖ ਲੈ, ਤੂੰ ਆਪ ਹੀ ਦੇਖ ਲੈ, ਨਹੀਂ ਇਹ ਤੋਕੜ ਗੱਭਣ ਨੇ ਕਿਹੜੀ ਨੇ ਉਹ ਕਰਨ ਨਹੀਂ ਲੱਗਣ ਦਿੰਦਾ।
ਠੀਕ ਆ ਗੱਲ। ਨਹੀਂ, ਡਰਾਈ ਪਸ਼ੂ ਨੇੜ ਲੱਗਣ ਨਹੀਂ ਦਿੰਦਾ। ਤੇ ਬਾਕੀ ਉਰਲੇ ਬੰਨੋਂ ਵੀ ਦਿਖਾ ਦੀ ਗੈਰੀ, ਖੜੀ ਖੁੜੀ ਦਿਖਾ ਦੇ। ਤੇ ਸੁਭਾਅ ਦੀਆਂ ਫੁੱਲ ਠੰਡੀਆਂ ਨੇ ਤੇ ਜਾਤ ਚੰਗੀ ਆ, ਆਰਾਮ ਨਾਲ ਖੜੀਆਂ ਨੇ ਤੇ ਸਿਰਾ ਹੀ ਨੇ ਜਮੀ। ਇਹ ਆ ਗਈ ਮੇਰਾ ਖਿਆਲ ਆ ਚਾਰ ਨੰਬਰ ਤੇ, ਇੱਕ ਨੰਬਰ ਤੇ ਕੱਟੀ ਆ।
ਇਹ ਬਾਈ ਛੇ ਮਹੀਨਿਆਂ ਦੀ ਗੱਭਣ।
ਮੱਝਾਂ ਵਾਲੇ ਪੱਖ ਤੋਂ ਆ ਗਈ ਚਾਰ ਨੰਬਰ ਤੇ।
ਹਾਂ ਹਾਂ ਵੀ ਛੇ ਮਹੀਨੇ ਗੱਭਣ, ਇੱਕ ਲੱਖ ਤੇ ਪੰਜ ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ।
ਇਹਦੇ ਪੈਸੇ ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਪੰਜ ਦੀ। ਆਹ ਦਿਖਾ ਗੈਰੀ, ਇਹਦੇ ਮਾਰ ਫੇਸ ਤੇ ਕੈਮਰਾ ਓਏ।
ਇਹ GuRi ਤੇਰੀ ਦੇਖੀ ਵੀ ਹੋਈ ਆ, ਵੀਹ ਕਿਲੋ ਦੁੱਧ ਚੋਇਆ ਹੋਇਆ ਇਹਦਾ ਵੀ,
ਆ ਇਹਦੇ ਫੇਸ ਤੇ ਮਾਰ ਦੇ ਕੈਮਰਾ। ਇਹਦਾ ਆਰਡਰ ਬੜਾ ਭੈੜਾ ਲੱਗਿਆ ਹੋਇਆ ਸੀ, ਬੜਾ ਡਬਲ ਆਰਡਰ ਲੱਗਿਆ ਹੋਇਆ ਜੀ ਇਹ ਝੋਟੀ ਨੂੰ।
ਬੱਚਾ ਇਹਦੇ ਵੀ ਨਾਲ ਮੇਲ ਆ। ਦੇਖੀ ਦੇਖੀ, ਇਹਦੇ ਥੱਲੇ ਸੱਤ ਕਿਲੋ ਦੁੱਧ ਆ।
ਠੀਕ ਆ ਗੱਲ। ਹਲੇ ਵੀ ਹੈਗਾ
ਹਾਂ, ਸੱਤ ਕਿਲੋ ਦੁੱਧ, ਢਾਈ ਮਹੀਨੇ ਦੀ ਗੱਭਣ,
ਢਾਈ ਦੀ ਚੈੱਕ ਪਾਸ, ਸੱਤ ਕਿਲੋ ਦੁੱਧ ਤੇ ਚਮੜਾ ਇੰਨਾ ਕੁ ਬਰੀਕ ਆ, ਜਿੱਥੋਂ ਮਰਜ਼ੀ ਚੁੰਡੀ ਭਰ ਲਓ ਇਹਦੇ।
ਜਿਹੜਾ ਮਰਜ਼ੀ ਲੈ ਜੇ ਯਾਰ, ਢਾਈ ਲੱਖ ਰੁਪਏ ਦੀ ਝੋਟੀ ਆਪਾਂ ਨੂੰ ਦੇ ਦੇ, ਜਿਹੜਾ ਮਰਜ਼ੀ ਲੈ ਜੇ, ਕਿ ਉਦੋਂ ਆਪਣੇ ਮੁੱਲ ਲਾ ਕੇ ਲਈ ਹੋਈ ਆ।
ਠੀਕ ਆ ਗੱਲ। ਨਾ ਨਾਲ ਕੱਟਾ।
ਨਾਲ ਇਹਦੇ ਕੱਟਾ ਹੈਗਾ, ਬੀਮਾ ਇਹਦਾ ਸਾਲ ਦਾ ਹੈਗਾ, ਤੇ ਲੈਣ ਦੇਣ ਵਾਲਾ ਰੇਟ ਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ,
ਠੀਕ ਆ ਜੀ। ਇਹਨੂੰ ਚਾਹੇ ਡਰਾਈ ਬਿਊਟੀ ਚ ਪਾ ਦਿਓ ਤੁਸੀਂ
ਜਿੱਥੇ ਮਰਜ਼ੀ ਲੈ ਯਾਰ, ਗਾਰੰਟੀ ਆ।
ਆਰਡਰ।
ਜਿੰਨੀਆਂ ਚੀਜ਼ਾਂ ਦਿਖਾਵਾਂਗੇ ਆਪਾਂ ਪਹਿਲਾਂ ਗਏ ਵੀ ਹੁਣ ਸ਼ੌਕੀਨ ਵੀਰ ਨੇ ਤੋਕੜ ਆਮ ਤੌਰ ਤੇ ਆਪਣੇ ਜਾਂਦੇ ਨੇ ਲੁਧਿਆਣੇ ਵਾਗੇ ਕਿਤੇ ਵਾਗੇ, ਲੱਖ ਰੁਪਏ ਦੀ ਤੋਕੜ ਲਿਆਉਂਦੇ ਨੇ, ਉਹ ਇੱਥੋਂ ਤਾਜੀ ਤਾਂ ਅੱਸੀ ਹਜ਼ਾਰ ਦੀ ਵਿਕ ਕੇ ਗਈ ਹੁੰਦੀ ਆ।
ਠੀਕ ਆ। ਇਹ ਚਵਾਈ ਦੀ ਕਿਵੇਂ ਇਹ?
ਇੱਕ ਨੰਬਰ ਨੇ ਸੱਤ ਕਿਲੋ ਦੁੱਧ ਆ।
ਸੌ ਦੀ।
ਚਵਾਈ ਦੀ ਤਾਂ ਯਾਰ ਦੇਖ, ਜੇ ਕੋਈ ਡਰਾਈ ਮੱਝ ਵੀ ਲੈ ਕੇ ਆਉਂਦਾ ਆਪਣੀ ਜ਼ਿੰਮੇਵਾਰੀ ਆ, ਅਗਲੇ ਕੋਲੇ ਮਿਸਟੈਟਸ ਪੱਲਾ ਨਾ ਹੋਵੇ।
ਠੀਕ ਆ ਗੱਲ। ਇਹਦੇ ਨਾਲ ਕੱਟਾ ਇੱਕ ਲੱਖ ਤੇ ਦਸ ਦੀ ਦੇ ਦਾਂਗੇ।
ਹਾਂ ਹਾਂ ਹਾਂ
ਤੇ ਹੁਣ ਮਾਰਦੇ ਗੈਰੀ ਆ ਵੱਡੀ ਸਾਰੀ ਮੱਝ ਤੇ ਕੈਮਰਾ।
ਇਹ ਝੋਟੀ ਆਪਣੇ ਮਿੱਤਰ ਤੋਂ ਹੀ ਆਈ ਆ, ਤੇ ਕਹਿਣ ਦਾ ਮਤਲਬ ਵੀ ਜਿੱਦਣ ਇਹ ਸ਼ੋਰੂਮ ਚੋਂ ਨਿਕਲੀ ਹੋਈ ਆ ਤੇ ਉਦਣ ਦੀ ਇਹਦੀ ਮੈਂ ਤੈਨੂੰ ਇੱਕ ਥੋੜੀ ਜਿਹੀ ਉਹ ਦਿਖਾਉਣਾਗਾ, ਤੇ ਸਾਢੇ ਕੁ ਚਾਰ ਲੱਖ ਦੀ ਇਹ ਨਿਕਲੀ ਸੀ।
ਠੀਕ ਆ ਜੀ। ਸਿੰਘ ਇਹਦਾ ਵੀ ਬੰਦ ਆ ਗੈਰੀ ਓਏ। ਹਾਂਜੀ। ਕਲਿੱਪ ਸ਼ੋਰੂਮ ਚੋਂ ਨਵੀਂ ਆਈ ਆ ਜਦੋਂ।
ਹਾਂ, ਵੀ ਇਹਦੇ ਥੱਲੇ ਅੱਠ ਕਿਲੋ ਦੁੱਧ ਆ।
ਠੀਕ ਹੈ ਗੱਲ। ਤੇ ਕੱਦ ਬੇਡੇ ਦਾ ਆ ਗਿਆ ਪੂਰਾ ਡਬਲ, ਫੁੱਲ ਵੱਡੇ ਕੱਦ ਚ ਅੱਠ ਕਿਲੋ ਦੁੱਧ। ਤੇ ਗੱਭਣ ਕਿੰਨੇ ਟਾਈਮ ਦੀ?
ਇਹ ਜਿੱਦਾਂ ਵਿਕ ਕੇ ਆਈ ਹੈ, ਐਸ ਲੋੜ ਆਈ ਹੈ। ਦੇਖੋ ਜੀ, ਨੋਟਾਂ ਦਾ ਹਾਰ ਪੈ ਕੇ ਆਈ ਹੋਈ ਹੈ ਇਹ।
ਠੀਕ ਹੈ ਗੱਲ। ਆ ਦਿਖਾ ਦੇ ਗੈਰੀ ਓਏ।
ਦੇਖੀ ਗੁਰੂ ਗੈਰੀ, ਇਹ ਜਿੱਦਣ ਸ਼ੋਰੂਮ ਚੋਂ ਨਿਕਲੀ ਸੀ ਕਰਮਾਂ ਵਾਲੀ, ਤੇ ਇੰਨਾ ਕੁ ਮੇਲਾ ਲੱਗਿਆ ਸੀ ਇਹਦੇ ਮਗਰ, ਸਾਢੇ ਚਾਰ ਲੱਖ ਦੀ ਸੇਲ ਹੋ ਕੇ ਆਈ ਸੀ ਇਹ ਵੀ।
ਠੀਕ ਹੈ ਗੱਲ। ਤਾਜੀ ਦਾ ਦੁੱਧ ਕਿੰਨਾ ਸੀ ਇਹਦਾ?
ਤਾਜੀ ਦਾ ਬਾਈ ਉੱਨੀ ਕਿਲੋ ਦੁੱਧ ਦਿੱਤਾ ਨੇ।
ਸੂਆ ਪਹਿਲਾ, ਦੂਜੇ ਸੂਣਾ।
ਹਾਂ, ਹੁਣ ਦੂਜੇ ਸੂਗੇ ਅੱਗੇ, ਦੰਦਾਂ ਦੀ ਪੂਰੀ ਆ।
ਹੁਣ ਦੁੱਧ ਕਿੰਨਾ
ਹਾਂ, ਹੁਣ ਬਾਈ ਅੱਠ ਕਿਲੋ ਦੁੱਧ ਤੋਲਣ ਤੋਲਣ ਦਾ, ਚਾੜ ਤੇ ਥਾਪੀ ਮਾਰ ਤਾਂ ਬਹਿ ਜਾ, ਚਾਟ ਪਾਲਾ ਤਾਂ ਬਹਿ ਜਾ ਬਾਈ।
ਆ? ਠੀਕ ਹੈ। ਰੇਟ ਇਹਦਾ?
ਰੇਟ ਬਾਈ ਸਵਾ ਲੱਖ ਰੁਪਏ ਦਾ ਲੈਣ ਦੇਣ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂ, ਚਵਾਈ ਦੀਆਂ ਬਾਈ ਨੈਟ ਫੈਟ ਆ, ਢਾਈ ਮਹੀਨੇ ਦੀ ਗੱਭਣ ਹੈ।
ਇਹ ਆ ਗਈ ਢਾਈ ਦੀ ਗੱਬਣ, ਚੈੱਕ ਪਾਸ। ਇਹ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੱਚੀ ਹਜ਼ਾਰ ਦੀ। ਨੰਬਰ ਬੋਲਦੇ ਸੇਠਾ ਤੇਰਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਯਾਰ ਕਹਿਣ ਦਾ ਮਤਲਬ ਜਿੱਦਾਂ ਹੁਣ ਤੋਕੜਾਂ ਵਾਲਿਆਂ ਦੇ ਬਾਹਲਿਆਂ ਦੇ ਫੋਨ ਆਉਂਦੇ ਸੀ, ਹੁਣ ਜੇ ਆਪਾਂ ਕੱਲੀ ਕਹਿਰੀ ਵੇਚਦੇ ਆ ਲੋਟ ਨਹੀਂ ਆਉਂਦਾ।
ਝੋਟੀਆਂ ਤੁਹਾਨੂੰ ਸਾਰੀ ਤੋਹਫੇ ਦਿਖਾਤੇ ਤਕਰੀਬਨ। ਹਾਂਜੀ,
ਹੁਣ ਆਪਾਂ ਅੱਜ ਵੀਡੀਓ ਪਾਤੀ, ਚਾਹੇ ਸਾਰੀਆਂ ਲੈ ਜੇ ਬੰਦਾ, ਠੀਕ ਨਹੀਂ ਗੱਲ?
ਠੀਕ ਆ ਗੱਲ ਵੀ ਇਕੱਠੀਆਂ ਵੇਚ ਕੇ ਚਲੋ ਪੇਮੈਂਟ ਕਿਸੇ ਬੰਨੇ ਲੱਗ ਜਾਂਦੀ ਆ।
ਚਲੋ ਐ ਬਾਈ ਸਾਰਾ ਕੁਝ ਹੋ ਜਾਂਦਾ ਵੀ, ਪਰ ਐ ਵੀ ਹੁਣ ਜਿਹਨੇ ਸ਼ੌਂਕ ਹੋਣਾ, ਕੱਟੀ ਦਾ ਮੁੱਲ ਨਹੀਂ ਕੋਈ, ਇਹਦੀ ਮਾਂ ਲਵੇ ਖੜੀ ਆ, ਇਹ ਤੇ ਪੈਸੇ ਨਹੀਂ ਲਾਉਣੇ ਕਿਸੇ ਨੇ ਬਾਈ, ਤਾਂ ਕਰਕੇ ਆਪਾਂ ਨਾ ਦਿਖਾਉਣੀ ਆ ਦਿਖਾ ਦੇ ਇਹ, ਪਰ ਇਹ ਤੇ ਮੁੱਲ ਨਹੀਂ ਲਾਉਣਾ, ਮੈਨੂੰ ਪਤਾਗਾ।
ਜੇ ਆ ਆ ਆ ਦਿਖਾ ਤਾਂ ਦੇ ਗਰੀ, ਕਈ ਵਾਰੀ ਲਾਏ ਲਾਏ ਦਿੰਦਾ ਕੋਈ, ਕੋਈ ਗੱਲ ਨੀ, ਕੋਈ ਲਾਏ ਦਿੰਦਾ ਹੁੰਦਾ, ਇਹੀ ਜਿਹੀ ਗੱਲ ਨਹੀਂ, ਦੁਨੀਆ ਬਾਲੇ ਕਿਸਮ ਦੀ ਆ।
ਆਇਆ ਬੇਟੇ ਆ ਜਾ, ਹੀਰੇ ਖੜੇ ਨੇ ਯਾਰ। ਜਦੋਂ ਇੱਕ ਗੱਲ ਹੋਰ ਆ ਬਾਈ, ਹੀਰੇ ਖੜੇ ਨੇ ਹੀਰੇ। ਇਹਦੀ ਮਾਂ ਥੱਲੇ ਤੇਈ ਕਿਲੋ ਦੁੱਧ ਆ, ਆਪਣੇ ਘਰੇ ਆ ਬਾਈ ਇਸ ਟਾਈਮ।
ਠੀਕ ਆ, ਸਿੰਘ ਬੰਦ।
ਹਾਂ,
ਠੀਕ ਆ ਗੱਲ। ਇਹਦੀ ਉਮਰ ਕਿੰਨੀ ਕੁ ਹੈ?
ਇਹ ਬਾਈ ਦੋ ਸਾਲ ਦੀ ਹੋ ਗਈ।
ਗੱਬਣ ਗੁੱਬਣ ਤਾਂ ਨਹੀਂ ਹੈਗੀ?
ਨਾ ਨਾ ਨਾ, ਹਲ ਤਾਂ ਨੇੜੇ ਤੇੜੇ ਵੀ ਨਹੀਂ। ਮੂਹਰੋਂ ਮੂੰਹ ਮਾ ਦੇਖ,
ਪੈਸੇ ਫੇਸ ਤੋਂ ਦਿਖਾ ਦੇ ਗਰੀ, ਇੱਥੋਂ ਲੰਬਾਈ ਦਿਖਾਈ ਤੇ ਥੱਲੇ ਵਾਲਾ ਸਿਸਟਮ ਦਿਖਾ ਦੇ ਇਹਦਾ।
ਹਟ ਬਟੇ ਇੱਧਰ
ਇਹ ਤੁਹਾਨੂੰ ਦਿਖਾ ਰਿਹਾ ਮੈਂ ਸ਼ੌਂਕੀਆ, ਤੇ ਰੇਟ ਇਹਦਾ ਊਂ ਕਰਵਾ ਦੂੰਗਾ ਮੈਂ, ਤੁਹਾਡੇ ਮੇਚ ਆ ਗਿਆ ਕੰਮ।
ਹਟ ਜਾ
ਇਹ ਇੱਥੇ ਇੱਥੋਂ ਦਿਖਾ ਦੇ ਗਰੀ,
ਯਾਰ। ਇਹ ਹੀਰੇ ਨੇ ਯਾਰ, ਇਹਨਾਂ ਦਾ ਕੀ ਮੁੱਲ ਆ ਬਾਈ।
ਇਹਦੇ
ਇਧਰ ਮੂਹਰੋਂ ਵੇਖੀ GuRi, ਗਰਦਨ ਵੇਖ ਇਹਦੀ ਮਾੜੀ ਜਿਹੀ ਇੱਕ ਮਿੰਟ ਲਈ ਦੇਖ, ਗਰਦਨ ਦੇਖ।
ਸਾਈਡ ਤੋਂ ਦਿਖਾ ਦੇ ਗਰੀ, ਇੱਧਰਲੇ ਪਾਸੋਂ। ਇਹਦੇ ਪੈਸੇ ਕਿੰਨੇ ਲੈ ਲਾਂਗੇ ਊਂ ਜੇ ਬਣਦਾ ਮੁੱਲ?
ਰੇਟ ਯਾਰ ਇਹਦਾ ਪਹਿਲੇ ਨੰਬਰ ਤੇ ਵੀ ਮੁੱਲ ਨਹੀਂ, ਜੇ ਕੋਈ ਲੈਣ ਵਾਲਾ ਹੋਇਆ ਤਾਂ ਲੱਖੋਂ ਪਲੱਸ ਹੀ ਦੇਵਾਂਗੇ, ਅੰਦਰ ਨਹੀਂ।
ਠੀਕ ਆ ਗੱਲ। ਇਹ ਬਾਈ ਕਹਿੰਦਾ ਸ਼ੌਂਕ ਨੂੰ ਇਹ ਰੱਖੀ ਹੋਈ ਆ, ਜੇ ਕੋਈ ਅੜਗੀ ਗਰਾਰੀ ਤਾਂ ਦੇ ਵੀ ਦੇਵਾਂਗੇ, ਸੱਜਣ ਹੁੰਦਾ ਕੋਈ ਸ਼ੌਕੀਨ ਆ।
ਪਰ ਬਾਈ ਕੋਲੇ ਆ ਜੇ, ਵਿੱਚ ਕਹਿਣ ਵਾਲੇ ਐ ਬਥੇਰੇ ਨੂੰ ਕਿ ਲੱਖ ਰੁਪਏ ਦੀ ਕੱਟੀ ਕਹਿੰਦੇ, ਕੋਲੇ ਆ ਕੇ ਦੇਖ ਲੈ, ਦੁੱਗਣਾ ਦਾ ਦਾਣਾ ਖਾਦਾ ਹੋਇਆ।
ਠੀਕ ਆ,
ਕੋਲੋਂ ਆ ਜੇ, ਜੇ ਕੋਲੋਂ ਆ ਕੇ ਤੂੰ ਆ ਤੂੰ ਤੇਰਾ ਵੀ ਜੀ ਕਰਦਾ ਵੀ ਦਿਖਾਈ ਦੇਵਾਂ ਵੀਡੀਓ 'ਚ।
ਠੀਕ ਹੈ ਗੱਲ। ਤੇ ਬਾਕੀ ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ ਤੋਂ ਗੱਲਬਾਤ ਕਰਕੇ, ਪਸੰਦ ਤਾਂ ਤਕਰੀਬਨ ਹਰੇਕ ਸੱਜਣ ਦੇ ਸਾਰੀਆਂ ਆਉਣਗੀਆਂ, ਤੇ ਉਹ ਕਿਸਮਤ ਆ ਵੀ ਕਿਹੜੇ ਸੱਜਣ ਦੇ ਘਰੇ ਤੇ ਕਿਹੜੀ ਝੋਟੀ ਜਾਂਦੀ ਆ। ਬਿਊਟੀ ਵਾਲੇ ਪੱਖ 'ਚ ਵੀ ਸੌ ਦਾ ਸੌ ਆ ਗਈਆਂ, ਤੇ ਮਿਲਕ ਲੈਣ ਵਾਲੇ ਪੱਖ 'ਚ ਬਾਈ ਨੇ ਰਿਕਾਰਡ ਇਹਨਾਂ ਦੇ ਤਕਰੀਬਨ ਤਕਰੀਬਨ ਦਸ ਹੀ ਦਿੱਤੇ ਸਾਰੀਆਂ ਦੇ, ਵੀ ਡਬਲ ਪੈਸੇ ਕਰਨ ਵਾਲੀਆਂ ਮੱਝਾਂ ਨੇ ਸਾਰੀਆਂ। ਇੱਕ ਤਾਂ ਹੁੰਦਾ ਆਪਾਂ ਕੋਈ ਸੱਤਰ ਦੀ ਲੈ ਲਈ ਤੇ ਲੱਖ ਦੀ ਵਿਕਣੀ ਆ, ਇਹ ਤੁਹਾਡੇ ਡਬਲ ਡੇਢ ਗੇੜ ਲਾ ਦੇਣਗੀਆਂ।
ਇਹ ਬਾਈ ਵੇਚਦੇ ਨਹੀਂ ਜਿਹੜੇ ਨੇ ਲੈ ਲਈਆਂ ਯਾਰ। ਹੁਣ ਵੀਹ ਵੀਹ ਕਿਲੋ ਦੁੱਧ ਵਾਲੀ ਮੈਂ ਮੌਕੇ ਦੇ ਤਿੰਨ ਚਾਰ ਲੱਖ ਤੋਂ ਘੱਟ ਮਿਲਦੀ ਨਹੀਂ। ਹੁਣ ਜਿਹਨੇ ਅੰਦਰ ਵਾੜਤੀਆਂ ਕਿਰਾ ਮੁੜ ਕੇ ਕੱਢੂ ਥੋੜੀ ਇਹਨਾਂ ਨੂੰ ਕਰਮ ਵਾਲੀਆਂ ਨੂੰ। ਆਹ ਝੋਟੀ ਆ ਜਿੱਦਣ ਲੈ ਤਿਆਰ ਹੋਈ, ਹੁਣ ਵੀ ਇਹ ਸਾਢੇ ਤਿੰਨ ਤੋਂ ਚਾਰ ਦੇ ਵਿੱਚ ਸੇਲ ਹੋਊਗੀ।
ਠੀਕ ਆ ਗੱਲ।
ਆਪਾਂ ਨੂੰ ਵੀ ਪਤਾ ਇਹ ਕਿੰਨੇ ਦਾ ਮਾਲ, ਆਪਾਂ ਇਹ ਨਹੀਂ ਕਹਿੰਦੇ ਵਿਕੀ ਠੀਕ ਆ ਨਹੀਂ, ਆਪਾਂ ਤਿਆਰ ਕਰਕੇ ਚਲੋ ਆਪਾਂ ਵੀ ਤਾਂ ਵੇਚਣੀ ਆ।
ਠੀਕ ਆ। ਹਾਂ, ਡਬਲ ਗਰੀ ਪੂਰੀ ਆ ਗਈ ਉਹ ਇੱਥੋਂ। ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।